ਸਭ ਤੋਂ ਪਹਿਲੀ ਖਬਰ ਹੈ ਕਿ ਅਮਰੀਕਾ ਤੋਂ ਹੁਣ ਇੱਕ ਹੋਰ ਜਹਾਜ਼ ਅੱਜ ਅਰੁਣਦੀਪ ਜੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਪਹੁੰਚਣਾ ਆ। ਇਹ ਵੀ ਕਹਿ ਰਹੇ ਆ, ਮਤਲਬ ਟਰੰਪ ਦੀਆਂ ਜੋ ਵੀ ਹੁਣ ਨੀਤੀਆਂ ਨੇ ਉਹਦੇ ਮੁਤਾਬਕ ਕਿਹਾ ਜਾ ਰਿਹਾ ਕਿ ਹੁਣ ਵਾਰੋ ਵਾਰੀ ਇਹ ਜਹਾਜ਼ ਆਉਣੇ ਆ।
ਇਹਦਾ ਪ੍ਰਭਾਵ ਤੁਸੀਂ ਕੀ ਦੇਖਦੇ ਜਿਹੜਾ ਕੱਲ ਇੱਕ ਜਹਾਜ਼ ਆ ਰਿਹਾ ਹੈ?
ਹੂੰ
ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਹੈ ਵੀ ਇਹ ਜਹਾਜ਼ ਅੰਮ੍ਰਿਤਸਰ ਦੇ ਵਿੱਚ ਹੀ ਕਿਉਂ ਉਤਾਰਿਆ ਜਾ ਰਿਹਾ?
ਇਹ ਉਹਨਾਂ ਦੀ ਗੱਲ ਮੈਨੂੰ ਕਾਫੀ ਹੱਦ ਤੱਕ ਠੀਕ ਲੱਗੀ ਹੈ ਇੱਕ ਪਾਸਿਓਂ।
ਮੋਦੀ ਸਾਹਿਬ ਜਿਵੇਂ ਹੁਣ ਟਰੰਪ ਸਾਹਿਬ ਨੂੰ ਵੀ ਮਿਲਣ ਗਏ ਨੇ, ਉੱਥੇ ਮੁਲਾਕਾਤਾਂ ਹੋ ਰਹੀਆਂ ਨੇ, ਅੱਜ ਵੱਡੀਆਂ ਵੱਡੀਆਂ ਖਬਰਾਂ ਨਸ਼ਰ ਹੋ ਲੱਗੀਆਂ ਨੇ।
ਹੂੰ ਲੱਗੀਆਂ ਨੇ। ਹੂੰ
ਉਹਦੇ ਵਿੱਚ ਮੋਦੀ ਟਰੰਪ ਨੂੰ ਮਹਾਨ ਕਹਿ ਰਿਹਾ, ਟਰੰਪ ਮੋਦੀ ਨੂੰ ਮਹਾਨ ਕਹਿ ਰਿਹਾ, ਹਨਾ, ਇੱਕ ਦੂਜੇ ਨੂੰ ਮਹਾਨ ਕਹਿ ਰਹੇ ਨੇ।
ਹੂੰ ਬਹੁਤ ਸੋਹਣੀ ਦੋਸਤੀ ਦਿਖਾਈ ਗਈ ਆ ਉਹਨਾਂ ਦੀ। ਹੂੰ ਹੂੰ
ਤੇ ਨਾਲ ਦੀ ਨਾਲ ਫਿਰ ਉਹਦੇ ਵਿੱਚ ਮੋਦੀ ਸਾਹਿਬ ਹੋਰਾਂ ਨੇ ਨੂੰ ਜਿਹੜਾ ਮਸਲਾ ਚੁੱਕਣਾ ਚਾਹੀਦਾ ਸੀ ਵੀ ਤੁਸੀਂ ਸਾਡੇ ਲੋਕਾਂ ਨੂੰ ਹੱਥਕੜੀਆਂ ਜੰਜੀਰਾਂ ਲਾ ਕੇ ਕਿਉਂ ਭੇਜ ਰਹੇ ਹੋ?
ਹੂੰ ਉਹ ਨਹੀਂ ਚੁੱਕਿਆ। ਹੂੰ ਹੂੰ ਪਰ ਸਾਡੇ ਦੇਸ਼ ਦੇ ਮੰਤਰੀ ਜਿਹੜਾ ਵੀ ਗੱਲ ਕਰਦੇ ਨੇ, ਉਹ ਇਹ ਕਰਦੇ ਨੇ ਕਿ ਇਹੋ ਜਿਹੀ ਕਿਹੜੀ ਵੱਡੀ ਗੱਪ ਮਾਰੀ ਜਾਵੇ ਜਿਹਦੇ ਨਾਲ ਸਾਨੂੰ ਅਗਲੀ ਵਾਰੀ ਜਿਹੜੀਆਂ ਨੇ ਵੋਟਾਂ ਪੈ ਜਾਣ।
ਦੇਖੋ, ਗੱਪਾਂ ਤਾਂ ਟਰੰਪ ਸਾਹਿਬ ਵੀ ਮਾਰਦੇ ਨੇ, ਇਹ ਸਿਆਸੀ ਜਿਹੜਾ ਇੱਕ ਵਰਤਾਰਾ ਹੈ, ਦੁਨੀਆ ਭਰ ਦੇ ਵਿੱਚ ਗੱਪਾਂ ਮਾਰੀਆਂ ਜਾਂਦੀਆਂ, ਸਿਆਸੀ ਲੀਡਰਾਂ ਨੂੰ ਲੰਬੀਆਂ ਲੰਬੀਆਂ ਛੱਡਣ ਦੀ ਆਦਤ ਆ।
ਹੂੰ ਹੂੰ ਹੂੰ
ਫਰਕ ਗੱਪ ਗੱਪ ਦਾ ਵੀ ਹੁੰਦਾ ਆ।
ਹੂੰ
ਸਾਡੇ ਇੱਥੇ ਗੱਪਾਂ ਉਹ ਮਾਰੀਆਂ ਜਾਂਦੀਆਂ ਨੇ ਜਿਹੜੀਆਂ ਕਦੀ ਵੀ ਜਿਨ੍ਹਾਂ ਦਾ ਕੋਈ ਧਰਾਤਲ ਤੇ ਕੋਈ ਗੱਲ ਹੀ ਨਹੀਂ ਹੁੰਦੀ।
ਹੂੰ
ਉਹ ਗੱਪ ਦੇ ਵਿੱਚ ਵੀ ਥੋੜ੍ਹਾ ਪਤਾ ਉਹਨਾਂ ਦਾ ਹੁੰਦਾ ਵੀ ਸ਼ਾਇਦ ਸਾਕਾਰ ਹੋ ਜਾਵੇ।
ਹੂੰ
ਸਾਡੇ ਇੱਥੇ ਗੱਪ ਦੇ ਨਾਂ ਤੇ ਜੁਮਲੇਬਾਜ਼ੀ ਜ਼ਿਆਦਾ ਚੱਲਦੀ ਆ।
ਹੂੰ
ਕੇਜਰੀਵਾਲ ਸਾਹਿਬ ਨੇ ਵੀ ਗੱਪਾਂ ਮਾਰੀਆਂ, ਭਗਵੰਤ ਮਾਨ ਸਾਹਿਬ ਨੇ ਵੀ ਗੱਪਾਂ ਮਾਰੀਆਂ, ਜੁਮਲੇਬਾਜ਼ੀ ਵੀ ਕੀਤੀ, ਤਿੰਨ ਸਾਲ ਦੇ ਵਿੱਚ ਬਦਲਿਆ ਕੁਛ ਨਹੀਂ।
ਹੂੰ ਹੂੰ
ਵੀ ਪੰਜ ਲੱਖ ਲੋਕ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਪਿਛਲੇ ਛੇ ਮਹੀਨਿਆਂ ਤੋਂ ਨਾ ਆਰਸੀਆਂ ਮਿਲੀਆਂ ਨੇ, ਨਾ ਲਾਇਸੈਂਸ ਮਿਲੇ ਨੇ।
ਹੂੰ ਹੂੰ
ਜਦੋਂ ਲੋਕਾਂ ਨੂੰ ਇੱਦਾਂ ਦੀਆਂ ਸਮੱਸਿਆਵਾਂ ਨਾਲ ਦੋ ਚਾਰ ਹੋਣਾ ਪੈਂਦਾ ਆ, ਤੇ ਟਰੰਪ ਸਾਹਿਬ ਨੇ ਇੱਕ ਗੱਲ ਕੀਤੀ ਆ, ਕਹਿੰਦੇ ਵੀ ਤੂੰ ਬਹੁਤ ਮਹਾਨ ਹੈ ਮੋਦੀ, ਇੱਧਰ ਮੈਂ ਵੀ ਬਹੁਤ ਮਹਾਨ ਆ, ਪਰ ਮੈਂ ਤੇਰੇ ਮੁਲਕ ਤੇ ਜਿਹੜਾ ਆ ਉਹ ਟੈਰਿਫ ਲਾਉਣਾ ਹੀ ਲਾਉਣਾ, ਜੋ ਮਰਜ਼ੀ ਕਰ ਲਾ।
ਹੋਣਾ ਪੈਂਦਾ ਤੇ ਫਿਰ ਉਹਨਾਂ ਨੇ ਅਮਰੀਕਾ ਨੂੰ ਤਾਂ ਜਾਣਾ ਹੀ। ਹੂੰ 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 ਹੂੰ
ਤੁਸੀਂ ਦੇਖ ਰਹੇ ਹੋ ਆਰ ਪੀ ਡੀ ਤੇ ਉਡੀਕ ਮੀਡੀਆ ਪ੍ਰੋਗਰਾਮ। ਹਫ਼ਤਾਵਾਰੀ ਸਰਗਰਮੀਆਂ ਦੇ ਵਿੱਚ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਨਾਲ ਨੇ ਅੱਜ ਸ਼ੀਤਲ ਠਾਕੁਰ ਤੇ ਅਸੀਂ ਗੱਲਬਾਤ ਕਰਾਂਗੇ ਇਸ ਹਫ਼ਤੇ ਦੇ ਵਿੱਚ ਦੇਸ਼, ਦੁਨੀਆ ਤੇ ਸਾਡੇ ਸੂਬੇ ਪੰਜਾਬ ਦੇ ਵਿੱਚ ਵਾਪਰੀਆਂ ਅਹਿਮ ਘਟਨਾਵਾਂ ਦੀ, ਤੇ ਉਹਨਾਂ ਤੇ ਚਰਚਾ ਕਰਾਂਗੇ ਕਿ ਇਹਨਾਂ ਦਾ ਪ੍ਰਭਾਵ ਕੀ ਆ ਸਾਡੇ ਤੇ, ਸਾਡੇ ਆਲੇ ਦੁਆਲੇ ਤੇ, ਸਾਡੇ ਸਮਾਜ ਤੇ ਤੇ ਕੁੱਲ ਜਹਾਨ ਤੇ। ਸਵਾਗਤ ਹੈ ਸ਼ੀਤਲ ਜੀ।
ਬਹੁਤ ਬਹੁਤ ਸ਼ੁਕਰੀਆ ਅਰੁਣਦੀਪ ਜੀ। ਸੋ ਜਦੋਂ ਅਸੀਂ ਚਰਚਾ, ਤੁਸੀਂ ਕਹਿ ਹੀ ਦਿੱਤੀ ਹੈ ਕਿ ਚਰਚਾ ਕਰਨੀ ਹੈ, ਤਾਂ ਆਉਂਦਿਆਂ ਹੀ ਅੱਜ ਸਵੇਰ ਤੋਂ ਜੋ ਅਖਬਾਰਾਂ ਦੇ ਵਿੱਚ ਪੜ੍ਹਦੇ ਆਏ ਹਾਂ ਜਾਂ ਫਿਰ ਟੀਵੀ ਚੈਨਲਸ ਦੇ ਵਿੱਚ ਆਪਾਂ ਵੇਖਦੇ ਆਏ ਹਾਂ, ਸਭ ਤੋਂ ਪਹਿਲੀ ਖਬਰ ਹੈ ਕਿ ਅਮਰੀਕਾ ਤੋਂ ਹੁਣ ਇੱਕ ਹੋਰ ਜਹਾਜ਼ ਅੱਜ ਅਰੁਣਦੀਪ ਜੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਪਹੁੰਚਣਾ ਆ।
ਜੀ ਜੀ। ਅ, ਪਿਛਲੇ ਇਸ ਤੋਂ ਪਿਛਲੇ ਹਫਤੇ ਵੀ ਉਹ ਜਹਾਜ਼ ਆਇਆ ਸੀ।
ਆਇਆ ਸੀਗਾ ਤੇ ਹੁਣ ਇੱਕ ਹੋਰ ਆ ਰਿਹਾ ਤੇ ਭਲਕੇ ਇੱਕ ਹੋਰ ਆਉਣ ਦੀ ਵੀ ਸੰਭਾਵਨਾ ਆ।
ਓਕੇ, ਤਿੰਨ ਜਹਾਜ਼।
ਤਿੰਨ ਜਹਾਜ਼ ਜਿਹੜੇ ਲਗਭਗ ਹੁਣ ਆਉਣਗੇ ਤੇ ਇਹ ਵੀ ਕਹਿ ਰਹੇ ਆ, ਮਤਲਬ ਟਰੰਪ ਦੀਆਂ ਜੋ ਵੀ ਹੁਣ ਨੀਤੀਆਂ ਨੇ ਉਹਦੇ ਮੁਤਾਬਕ ਕਿਹਾ ਜਾ ਰਿਹਾ ਕਿ ਹੁਣ ਵਾਰੋ ਵਾਰੀ ਇਹ ਜਹਾਜ਼ ਆਉਣੇ ਆ, ਹੈ ਨਾ ਜੀ।
ਜੀ
ਵੱਡੀ ਗੱਲ ਇਹ ਆ ਕਿ ਪਹਿਲਾਂ ਵੀ ਜਿਹੜਾ ਜਹਾਜ਼ ਆਇਆ ਸੀ ਉਹਦੇ ਵਿੱਚ ਤੀਹ ਦੇ ਕਰੀਬ ਜਿਹੜੇ ਪੰਜਾਬੀ ਸਨ।
ਜੀ
ਇਸ ਵਾਰ ਜੋ ਖਬਰਾਂ ਸਾਡੇ ਕੋਲ ਆਈਆਂ ਉਹਦੇ ਵਿੱਚ ਕਹਿੰਦੇ ਆ ਕਿ ਸੱਠ ਤੋਂ ਵੱਧ ਜਿਹੜੇ ਨੇ ਪੰਜਾਬੀ ਹੋਣਗੇ, ਹਨਾ।
ਜੀ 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 ਬਿਲਕੁਲ।
ਬਹੁਤ ਦੁੱਖ ਪਹਿਲਾਂ ਵੀ ਲੱਗਿਆ ਸੀਗਾ, ਦੁੱਖ ਹੁਣ ਵੀ ਲੱਗਣਾ ਆ।
ਹਾਂ, ਕਿਉਂਕਿ ਲੋਕ ਲੱਖਾਂ ਰੁਪਏ ਖਰਚ ਕੇ ਜਾਂਦੇ ਨੇ ਇੱਕ ਚੰਗੀ ਜ਼ਿੰਦਗੀ ਦੇ ਭਾਲ ਦੇ ਵਿੱਚ, ਉਹ 'ਚ ਜਾਇਜ਼ ਨਾਜਾਇਜ਼ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਪਿੱਛੇ ਰਹਿ ਜਾਂਦੀਆਂ ਨੇ।
ਤੇ ਹੂੰ ਬਿਲਕੁਲ। ਹੂੰ ਬਿਲਕੁਲ।
ਹਾਲਾਂਕਿ ਅਮਰੀਕਾ ਵੱਲੋਂ ਜਿਹੜਾ ਇਹਨਾਂ ਪੰਜਾਬੀਆਂ ਨੂੰ ਜਾਂ ਭਾਰਤ ਦੇ ਲੋਕਾਂ ਨੂੰ ਇਹ ਕਹਿ ਕੇ ਕੱਢਿਆ ਜਾ ਰਿਹਾ ਕਿ ਨਾਜਾਇਜ਼ ਤੌਰ 'ਤੇ ਉਹਨਾਂ ਦੇ ਮੁਲਕ ਦੇ ਵਿੱਚ ਰਹਿ ਰਹੇ ਸੀਗੇ, ਤੇ ਤੁਹਾਨੂੰ ਨਹੀਂ ਲੱਗਦਾ ਕਿ ਇਹ ਜਾਇਜ਼ ਤੇ ਨਾਜਾਇਜ਼ ਨੂੰ ਦੇ ਚੱਕਰ ਦੇ ਵਿੱਚ ਆਮ ਬੰਦਾ ਪਿਸ ਰਿਹਾ ਆ?
ਹੂੰ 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 ਬਿਲਕੁਲ ਪਿਸ ਰਿਹਾ। ਤੁਸੀਂ ਇਹ ਦੇਖੋ ਕਿ ਜਿਹੜੇ ਸੱਠ ਭਾਰਤੀ ਆਉਣੇ ਆ ਜਾਂ ਪਹਿਲਾਂ ਵੀ ਜਿਹੜੇ ਤੀਹ ਆਏ ਆ, ਫਿਰ ਉਹਨਾਂ ਦੀ ਇਨਕੁਆਰੀ ਹੋਣੀ ਆ, ਹੈਨਾ, ਹੋਈ ਵੀ ਆ ਕਿ ਭਾਈ ਇਹ ਇੱਥੋਂ ਤਾਂ ਨਹੀਂ ਕੋਈ ਕ੍ਰਾਈਮ ਕਰਕੇ ਗਏ ਸੀ, ਹੈਨਾ।
ਜੀ ਜੀ
ਹਾਲਾਂਕਿ ਬੇੜੀਆਂ ਪਾ ਕੇ ਜਾਂ ਉਹਨਾਂ ਨੂੰ ਬੰਨ੍ਹ ਕੇ ਲੈ ਕੇ ਆਉਣਾ, ਉਹਦੇ ਲਈ ਬੜੇ ਸਵਾਲ ਵੀ ਖੜੇ ਹੋਏ ਸੀ ਕਿ ਇਸ ਤਰੀਕੇ ਦੇ ਨਾਲ ਤਾਂ ਨਹੀਂ ਜਿਹੜਾ ਹੈ ਕਿਸੇ ਨੂੰ ਭੇਜਿਆ ਜਾਣਾ ਚਾਹੀਦਾ।
ਜੀ
ਦੁੱਖ ਲੱਗਿਆ ਸੀਗਾ, ਪਰ ਹਾਂ ਇਹ ਸਵਾਲ ਜ਼ਰੂਰ ਆ ਕਿ ਆਪਾਂ ਜਾਂਦੇ ਕਿਉਂ ਆ, ਹੈਨਾ।
ਹਾਂ ਬਿਲਕੁਲ
ਇੱਥੇ ਇਹੋ ਜਿਹਾ ਕਿਉਂ ਨਹੀਂ ਸਿਸਟਮ ਜਾਂ ਇਹੋ ਜਿਹਾ ਕਿਉਂ ਨਹੀਂ ਢਾਂਚਾ ਕਿ ਸਾਨੂੰ ਜਾਣ ਦੀ ਜ਼ਰੂਰਤ ਨਾ ਪਵੇ। ਇੱਕ ਵਿਅਕਤੀ ਪੰਜਾਹ ਲੱਖ ਜਾਂ ਸੱਠ ਲੱਖ ਜਾਂ ਸੱਤਰ ਲੱਖ ਤੱਕ ਦਾ ਜਿਹੜਾ ਕਰਜ਼ਾ ਆ ਉਹ ਚੱਕ ਕੇ ਕਿਉਂ ਜਾ ਰਿਹਾ ਹੈ? ਵੱਡੀ ਗੱਲ ਤਾਂ ਇਹ ਆ ਨਾ ਕਿ ਆਪਣਾ ਢਾਂਚਾ ਇੰਨਾ ਸਸ਼ਕਤ ਕਿਉਂ ਨਹੀਂ ਹੈਗਾ? ਆਪਾਂ ਆਪਣੀ ਸਿੱਖਿਆ ਜਾਂ ਸਿਹਤ ਜਾਂ ਸਹੂਲਤਾਵਾਂ ਜਾਂ ਰੋਜ਼ਗਾਰ ਉਹੋ ਜਿਹਾ ਕਿਉਂ ਨਹੀਂ ਦੇ ਪਾ ਰਹੇ ਕਿ ਇੱਥੋਂ ਡੋਂਕੀ ਲਾ ਕੇ ਨਾ ਜਾਣ?
ਬਿਲਕੁਲ। ਮਤਲਬ ਹਾਲਾਂਕਿ ਸਰਕਾਰਾਂ ਵੱਲੋਂ ਇਹ ਗੱਲ ਪ੍ਰਚਾਰੀ ਜਾਂਦੀ ਆ, ਪ੍ਰਸਾਰੀ ਜਾਂਦੀ ਆ ਕਿ ਇਲੀਗਲ ਤਰੀਕੇ ਦੇ ਨਾਲ ਜਿਹੜਾ ਆ ਇਸ ਮੁਲਕ ਦੇ ਵਿੱਚੋਂ ਪ੍ਰਵਾਸ ਨਹੀਂ ਕਰਨਾ ਚਾਹੀਦਾ, ਜਿਹੜਾ ਵੀ ਜਾਇਜ਼ ਤਰੀਕਾ ਹੈ ਜਾਇਜ਼ ਤਰੀਕੇ ਅਪਣਾ ਕੇ ਵਿਦੇਸ਼ ਜਾਣਾ ਚਾਹੀਦਾ ਆ।
ਹੂੰ ਹੂੰ ਬਿਲਕੁਲ।
ਤੇ ਪਰ ਆ ਇਹਦਾ ਪ੍ਰਭਾਵ ਤੁਸੀਂ ਕੀ ਦੇਖਦੇ ਹੋ ਜਿਹੜਾ ਕੱਲ੍ਹ ਇੱਕ ਜਹਾਜ਼ ਆ ਰਿਹਾ ਹੈ?
ਹੂੰ
ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਇਹ ਜਹਾਜ਼ ਅੰਮ੍ਰਿਤਸਰ ਦੇ ਵਿੱਚ ਹੀ ਕਿਉਂ ਉਤਾਰਿਆ ਜਾ ਰਿਹਾ?
ਇਹ ਉਹਨਾਂ ਦੀ ਗੱਲ ਮੈਨੂੰ ਕਾਫੀ ਹੱਦ ਤੱਕ ਠੀਕ ਲੱਗੀ ਹੈ ਇੱਕ ਪਾਸਿਓਂ ਕਿ ਉਹਨਾਂ ਨੇ ਸਵਾਲ ਕੀਤਾ ਕਿ ਵੀ ਅੰਮ੍ਰਿਤਸਰ ਦੇ ਵਿੱਚ ਹੀ ਕਿਉਂ। ਅੱਛਾ, ਜੋ ਅੱਜ ਜਿਹੜਾ ਜਹਾਜ਼ ਪਹੁੰਚਣਾ ਨਾ, ਮੈਂ ਤੁਹਾਨੂੰ ਥੋੜ੍ਹਾ ਜਿਹਾ ਉਹਦੇ ਵਿੱਚ ਦੱਸ ਦੇਵਾਂ।
ਜੀ
ਦੱਸਿਆ ਜਾ ਰਿਹਾ ਇੱਕ ਸੌ ਉੱਨੀ ਭਾਰਤੀ ਨੇ, ਜਿਹਦੇ ਵਿੱਚ ਸਤਾਹਠ ਪੰਜਾਬੀ ਨੇ, ਤੇਤੀ ਹਰਿਆਣੇ ਤੋਂ ਨੇ, ਅੱਠ ਗੁਜਰਾਤ ਤੋਂ ਨੇ, ਤਿੰਨ ਯੂਪੀ ਦੇ ਨੇ, ਦੋ ਗੋਆ ਦੇ ਨੇ, ਰਾਜਸਥਾਨ ਦੇ ਦੋ ਨੇ ਤੇ ਮਹਾਰਾਸ਼ਟਰ ਦੇ ਦੋ ਨੇ।
ਜੀ ਜੀ ਜੀ
ਹਾਲੇ ਤੱਕ ਇਹ ਜਾਣਕਾਰੀ ਜਿਹੜੀ ਆਈ ਆ, ਹੋ ਸਕਦਾ ਥੋੜ੍ਹੀ ਬਹੁਤ ਅੱਗੇ ਪਿੱਛੇ ਹੋ ਜਾਵੇ, ਪਰ ਤੁਸੀਂ ਇਹ ਵੇਖੋ ਕਿ ਵਧੇਰੇ ਜਿਹੜੀ ਗਿਣਤੀ ਆ ਉਹ ਪੰਜਾਬੀਆਂ ਦੀ ਤੇ ਹਰਿਆਣੇ ਦੇ ਲੋਕਾਂ ਦੀ ਹੈਗੀ ਆ, ਹਨਾ।
ਲੋਕਾਂ ਦੀ, ਬਿਲਕੁਲ ਬਿਲਕੁਲ।
ਮੈਂ ਇਹਨੂੰ ਇਸ ਨਜ਼ਰ ਨਾਲ ਵੀ ਸੋਚਦੀ ਹਾਂ ਕਿ ਜਿੱਥੇ ਪੰਜਾਬ ਦੇ ਵਿੱਚ ਪਹਿਲਾਂ ਹੀ ਕਿਸਾਨੀ ਸੰਕਟ ਚੱਲਦਾ ਪਿਆ ਆ, ਕੇਂਦਰ ਦੇ ਨਾਲ ਕਿਸਾਨਾਂ ਦੀ ਜਿਹੜੀ ਮੀਟਿੰਗਾਂ ਹੋ ਰਹੀਆਂ ਤੇ ਬੇਸਿੱਟਾ ਨਿਕਲਦੀਆਂ ਪਈਆਂ ਆ।
ਜੀ ਜੀ
ਜੇਕਰ ਇਹਨੂੰ ਆਪਾਂ ਹਰਿਆਣੇ ਦੇ ਨਾਲ ਇੱਥੇ ਜੋੜੀਏ, ਹਰਿਆਣੇ ਦੇ ਲੋਕ ਤੇ ਅਸੀਂ, ਸਾਡਾ ਪੌਣ ਪਾਣੀ ਇੱਕ ਹੈ, ਸਾਡਾ ਖਾਣ ਪੀਣ ਇੱਕ ਹੈ, ਸਾਡਾ ਰਹਿਣ ਸਹਿਣ ਇੱਕ ਹੈ, ਸਭ ਕੁਛ ਇੱਕ ਹੈ, ਹਨਾ?
ਜੀ ਬਿਲਕੁਲ ਬਿਲਕੁਲ
ਤੇ ਜੇ ਆਪਾਂ ਉਹਦੇ ਨਾਲ ਵੀ ਹੁਣ ਇਹਨੂੰ ਜੋੜ ਲਈਏ ਕਿ ਜਿਹੜੇ ਡੋਂਕੀ ਲਾ ਕੇ ਉੱਥੋਂ ਆ ਰਹੇ ਆ, ਉਹਦੇ ਵਿੱਚ ਵਧੇਰੇ ਗਿਣਤੀ ਹਰਿਆਣੇ ਦੀ ਤੇ ਪੰਜਾਬ ਦੀ ਹੈ, ਵੀ ਜੇਕਰ ਕਿਸਾਨੀ ਸੰਕਟ ਹੱਲ ਹੋ ਜੇ ਤਾਂ ਮੈਨੂੰ ਲੱਗਦਾ ਹੈ ਕਿ ਇੱਦਾਂ ਦੀ ਨੌਬਤ ਨਾ ਕਦੇ ਆਵੇ ਕਿ ਲੋਕ ਜਿਹੜੇ ਨੇ ਉਹ ਗਲਤ ਰਾਹਾਂ ਨੂੰ ਅਪਣਾਉਣ ਤੇ ਗਲਤ ਜਿਹੜੇ ਲਗਵਾਉਣ ਵਾਲੇ ਏਜੰਟ ਨੇ ਉਹਨਾਂ ਦੇ ਹੱਥੇ ਚੜ੍ਹਨ।
ਜੀ ਬਿਲਕੁਲ ਬਿਲਕੁਲ। ਸਰਕਾਰ ਨੇ, ਜਿਵੇਂ ਤੁਸੀਂ ਏਜੰਟਸ ਦੀ ਗੱਲ ਕੀਤੀ ਹੈ ਕਿ ਸਰਕਾਰ ਨੇ ਹੁਣ ਜਾਗੀ ਆ, ਹਾਲਾਂਕਿ ਬਲਵੰਤ ਸਿੰਘ ਰਾਮੂਵਾਲੀਆ ਹੋਰੀ ਬਹੁਤ ਪਹਿਲਾਂ ਤੋਂ ਰੌਲਾ ਪਾਉਂਦੇ ਆ ਰਹੇ ਨੇ ਜਾਂ ਹੋਰ ਬਹੁਤ ਸਾਰੇ ਲੋਕ ਰੌਲਾ ਪਾਉਂਦੇ ਆ ਰਹੇ ਨੇ ਵੀ ਪੰਜਾਬ ਦੇ ਵਿੱਚੋਂ ਜਿਹੜੇ ਇਲੀਗਲ ਮਾਈਗ੍ਰੇਸ਼ਨ ਹੋ ਰਹੀ ਆ, ਨਾਜਾਇਜ਼ ਪ੍ਰਵਾਸ ਹੋ ਰਿਹਾ, ਉਹਦੇ ਵਿੱਚ ਏਜੰਟਾਂ ਦਾ ਬਹੁਤ ਹੱਥ ਆ।
ਹੂੰ ਹੂੰ
ਤੇ ਹੁਣ ਜਿਹੜੇ ਵਾਪਸ ਪਰਤੇ ਆ ਉਹਨਾਂ ਦੀਆਂ ਸ਼ਿਕਾਇਤਾਂ ਤੇ ਏਜੰਟਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਆ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਜਾ ਰਹੇ ਆ।
ਹੂੰ ਹੂੰ
ਹਾਲਾਂਕਿ ਕੁਛ ਅਰਸਾ ਪਹਿਲਾਂ, ਅੱਜ ਤੋਂ ਦਸ ਕੁ ਸਾਲ ਪਹਿਲਾਂ ਸਰਕਾਰ ਨੇ ਇਹ ਨੀਤੀ ਲਿਆਂਦੀ ਸੀ ਵੀ ਕੋਈ ਵੀ ਪੰਜਾਬ ਦੇ ਵਿੱਚ ਜਿਹੜਾ ਟਰੈਵਲ ਏਜੰਸੀ ਜਾਂ ਟਰੈਵਲ ਏਜੰਟੀ ਦਾ ਕੰਮ ਕਰੂਗਾ ਉਹਨੂੰ ਲਾਇਸੈਂਸ ਕੰਪਲਸਰੀ ਕਰ ਦਿੱਤਾ ਸੀ।
ਹੂੰ ਹੂੰ
ਹੁਣ ਜਦੋਂ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਤੇ ਬਹੁਤ ਸਾਰੇ ਉਹਨਾਂ ਦੇ ਵਿੱਚ ਇੱਦਾਂ ਦੇ ਲੋਕ ਨਿਕਲੇ ਨੇ ਜਿਨ੍ਹਾਂ ਨੇ ਕੋਈ ਲਾਇਸੈਂਸ ਨਹੀਂ ਲਿਆ ਸੀਗਾ।
ਹੂੰ
ਸੋ ਹੁਣ ਸਰਕਾਰ ਉਹਨਾਂ ਲੋਕਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਹੈ, ਗੋਗਲੋਂ ਤੋਂ ਮਿੱਟੀ ਝਾੜ ਰਹੀ ਆ।
ਹੂੰ
ਕੇਂਦਰ ਸਰਕਾਰ ਨੇ ਵੀ ਇਹ ਗੱਲ ਕਹੀ ਆ ਕਿ ਅਸੀਂ ਦੇਸ਼ ਪੱਧਰ 'ਤੇ ਇਹਦੇ ਖਿਲਾਫ ਮੁਹਿੰਮ ਚਲਾਵਾਂਗੇ।
ਹੂੰ
ਸੂਬਾ ਸਰਕਾਰ ਵੀ ਚਲਾ ਰਹੀ ਹੈ, ਡੀ ਜੀ ਪੀ ਇਸ ਕਦਮ ਇਸ ਮਾਮਲੇ 'ਚ ਪਹਿਲ ਕਦਮੀ ਕਰ ਰਹੇ ਨੇ। ਇਹ ਸਾਰੀਆਂ ਗੱਲਾਂ ਠੀਕ ਨੇ, ਪਰ ਸਵਾਲ ਇਹਦੇ 'ਚ ਪੈਦਾ ਇਹ ਹੁੰਦਾ ਵੀ ਮੋਦੀ ਸਾਹਿਬ ਜਿਵੇਂ ਹੁਣ ਟਰੰਪ ਸਾਹਿਬ ਨੂੰ ਵੀ ਮਿਲਣ ਗਏ ਨੇ, ਉੱਥੇ ਮੁਲਾਕਾਤਾਂ ਹੋ ਰਹੀਆਂ ਨੇ, ਅੱਜ ਵੱਡੀਆਂ ਵੱਡੀਆਂ ਖਬਰਾਂ ਨਸ਼ਰ ਹੋ ਲੱਗੀਆਂ ਨੇ, ਉਹਦੇ ਵਿੱਚ ਮੋਦੀ ਟਰੰਪ ਨੂੰ ਮਹਾਨ ਕਹਿ ਰਿਹਾ ਤੇ ਮਹਾਨ ਮੋਦੀ ਨੂੰ, ਟਰੰਪ ਮੋਦੀ ਨੂੰ ਮਹਾਨ ਕਹਿ ਰਿਹਾ, ਹਨਾ, ਇੱਕ ਦੂਜੇ ਨੂੰ ਮਹਾਨ ਕਹਿ ਰਹੇ ਨੇ।
ਹੂੰ ਲੱਗੀਆਂ ਨੇ। ਹੂੰ ਹੂੰ <laughs> ਬਹੁਤ ਸੋਹਣੀ ਦੋਸਤੀ ਦਿਖਾਈ ਗਈ ਆ ਉਹਨਾਂ ਦੀ। ਹੂੰ ਹੂੰ
ਤੇ ਨਾਲ ਦੀ ਨਾਲ ਫਿਰ ਉਹਦੇ ਵਿੱਚ ਮੋਦੀ ਸਾਹਿਬ ਹੋਰਾਂ ਨੇ ਨੂੰ ਜਿਹੜਾ ਮਸਲਾ ਚੁੱਕਣਾ ਚਾਹੀਦਾ ਸੀ ਵੀ ਤੁਸੀਂ ਸਾਡੇ ਲੋਕਾਂ ਨੂੰ ਹੱਥਕੜੀਆਂ ਜੰਜੀਰਾਂ ਲਾ ਕੇ ਕਿਉਂ ਭੇਜ ਰਹੇ ਹੋ, ਜਦ ਕਿ ਇਸ ਮਸਲੇ 'ਤੇ ਬਹੁਤ ਭਾਰਤ ਦੇ ਵਿੱਚ ਡਿਬੇਟ ਚੱਲੀ ਆ, ਇਹਨੂੰ ਲੈ ਕੇ ਕਾਫੀ ਸੰਸਦ ਦੇ ਵਿੱਚ ਵੀ ਹੰਗਾਮਾ ਹੋਇਆ ਆ ਕਿ ਇਹ ਤਰੀਕਾ ਗਲਤ ਆ, ਹਨਾ।
ਹੂੰ ਉਹ ਨਹੀਂ ਚੁੱਕਿਆ। ਹੂੰ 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 ਹੂੰ
ਮੰਨ ਲੈਂਦੇ ਵੀ ਸਾਡੇ ਲੋਕਾਂ ਨੇ ਕੋਈ ਗਲਤੀ ਕੀਤੀ ਆ ਇੱਥੇ ਦੀਆਂ ਹਾਲਾਤ ਦੇ ਮੁਤਾਬਕ, ਪਰ ਜੋ ਅਮਰੀਕਾ ਤਰੀਕਾ ਅਪਣਾ ਰਿਹਾ ਉਹਦੇ ਵਿੱਚ ਫਿਰ ਜਿਹੜਾ ਆ ਦੋਸਤੀ ਗਲਵੱਕੜੀਆਂ ਉਹ ਕਿੰਨਾ ਕੁ
ਹੂੰ ਅਰੁਣਦੀਪ ਜੀ, ਤੁਹਾਨੂੰ ਇੱਕ ਗੱਲ ਪਤਾ, ਇਹਦੇ 'ਚ ਇੱਕ ਦਿਲਚਸਪ ਗੱਲ ਹੋਰ ਹੋਈ ਆ।
ਹੂੰ
ਮੋਦੀ ਸਾਹਿਬ ਨੂੰ ਪੁੱਛਿਆ ਗਿਆ ਕਿ ਤੁਹਾਡੇ ਭਾਰਤੀਆਂ ਨੂੰ ਤਾਂ ਜਹਾਜ਼ ਜਿਹੜਾ ਅਮਰੀਕਾ ਤੋਂ ਭੇਜਿਆ ਜਾ ਰਿਹਾ ਤੇ ਤੁਹਾਡੇ ਭਾਰਤੀ ਇਸ ਤਰੀਕੇ ਦੇ ਨਾਲ ਆਏ ਆ, ਹਨਾ, ਵੀ ਤੁਸੀਂ ਕੀ ਕਹਿੰਦੇ ਹੋ? ਉਹਨਾਂ ਨੇ ਪਤਾ ਕੀ ਕਿਹਾ? ਉਹ ਕਹਿੰਦੇ ਕਿ ਦੇਖੋ ਜੀ, ਇਹ ਗਲਤ ਤਰੀਕੇ ਦੇ ਨਾਲ ਗਏ ਲੋਕ ਸਨ, ਹਾਲਾਂਕਿ ਇਹਨਾਂ ਲੋਕਾਂ ਦਾ ਕੋਈ ਕਸੂਰ ਨਹੀਂ ਹੈਗਾ, ਇਹ ਭੋਲੇ ਲੋਕ ਨੇ, ਇਹ ਲੁੱਟਣ ਵਾਲੇ ਏਜੰਟਾਂ ਦੇ ਹੱਥਾਂ ਦੇ ਵਿੱਚ ਆ ਜਾਂਦੇ ਨੇ, ਉਸ ਪੂਰੇ ਨੈਕਸਸ ਦੇ ਵਿੱਚ ਫਸ ਜਾਂਦੇ ਨੇ ਜਿਹੜਾ ਨੈਕਸਸ ਜਿਹੜਾ ਹੈਗਾ ਇਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਦਾ।
ਜੀ
ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਜਿਹੜਾ ਪੂਰਾ ਨੈਕਸਸ ਹੈ, ਇਕੱਲਾ ਭਾਰਤੀਆਂ ਦਾ ਨਹੀਂ ਆ, ਬਲਕਿ ਹੋਰ ਮੁਲਕਾਂ ਦੇ ਲੋਕ ਵੀ ਜਿਹੜੇ ਪੂਰੀ ਇੱਕ ਜੰਜੀਰ ਦੇ ਨਾਲ ਇਹ ਜੁੜੇ ਹੋਏ ਨੇ ਕਿ ਵੀ ਤੁਸੀਂ ਮੈਨੂੰ ਇੰਨਾ ਪੈਸਾ ਦਿਓ, ਮੈਂ ਤੁਹਾਨੂੰ ਅੱਗੇ ਪਹੁੰਚਾਊਂਗਾ, ਅੱਗੇ ਫਿਰ ਹੋਰ ਹੋਰ ਅੱਗੇ ਪਹੁੰਚਾਇਆ ਜਾਂਦਾ। ਕਹਿੰਦੇ ਵੀ ਹੁਣ ਅਸੀਂ ਤਾਂ ਆਪਣੇ ਬੰਦਿਆਂ ਨੂੰ ਜਿਹੜਾ ਹੈ ਐਂਟਰ ਤਾਂ ਕਰਾਵਾਂਗੇ ਨਾ।
ਜੀ ਨਹੀਂ, ਪਰ ਉਹ ਗੱਲ ਉਹਨਾਂ ਦਾ ਇਹ ਤਾਂ ਸਾਰਿਆਂ ਨੂੰ ਸੱਚ ਪਤਾ ਆ, ਮਤਲਬ ਮੋਦੀ ਸਾਹਿਬ ਨੇ ਕੋਈ ਵੱਖਰੀ ਗੱਲ ਨਹੀਂ ਕੀਤੀ।
ਆਹ ਜਵਾਬ ਦਿੱਤਾ ਉਹਨਾਂ ਨੇ। ਹੂੰ ਹੂੰ
ਸਵਾਲ ਤਾਂ ਤੁਹਾਡੀ ਕੌਮਾਂਤਰੀ ਡਿਪਲੋਮੇਸੀ ਆ, ਜਿਹੜੀ ਕੂਟਨੀਤਿਕ ਸਬੰਧ ਆ ਉਹਨਾਂ ਦਾ ਆ, ਮਤਲਬ ਤੁਹਾਡੇ ਗਟਸ ਦਾ ਸਵਾਲ ਆ।
ਹੂੰ ਹੂੰ ਹੂੰ
ਮੋਦੀ ਸਾਹਿਬ ਛਪੰਜਾ ਇੰਚ ਦੀ ਛਾਤੀ ਦੀ ਗੱਲ ਕਰਦੇ ਸੀਗੇ, ਐਡਾ ਵੱਡਾ ਮੁਲਕ ਹੈ, ਇੱਕ ਸੌ ਚਾਲੀ ਕਰੋੜ ਦੇ ਕਰੋੜ ਸਾਡੇ ਮੁਲਕ ਦੀ ਆਬਾਦੀ ਆ, ਉਹਨਾਂ ਦੀ ਨੁਮਾਇੰਦਗੀ ਕਰਦੇ ਨੇ ਮੋਦੀ ਸਾਹਿਬ।
ਹੂੰ
ਛੋਟੇ ਜਿਹੇ ਲੈਟਿਨ ਅਮਰੀਕਨ ਮੁਲਕ ਜਿਹੜੇ ਨੇ, ਚਾਹੇ ਉਹ ਮੈਕਸੀਕੋ ਆ ਚਾਹੇ ਬੋਲੀਵੀਆ ਆ, ਉਹਨਾਂ ਨੇ ਅਮਰੀਕਾ ਦੇ ਨਾਲ ਸਿੱਧੇ ਸਿੱਧੇ ਰੂਪ 'ਚ ਗੱਲ ਕੀਤੀ ਆ ਵੀ ਤੁਸੀਂ ਸਾਡੇ ਲੋਕਾਂ ਨੂੰ ਇੱਦਾਂ ਨਹੀਂ ਭੇਜ ਸਕਦੇ।
ਹੂੰ ਨਹੀਂ ਭੇਜ ਸਕਦੇ, ਬਿਲਕੁਲ।
ਉਹਨਾਂ ਨੇ ਆਪਣੇ ਜਹਾਜ਼ ਭੇਜੇ, ਉਹਨਾਂ ਨੇ ਜਹਾਜ਼ ਭੇਜੇ, ਆਪਣੀਆਂ ਆਪਣੀਆਂ ਜਿਹੜੀਆਂ ਏਜੰਸੀਆਂ ਨੇ ਉਹਨਾਂ ਨੂੰ ਐਕਟਿਵ ਕੀਤਾ ਕਿ ਉਹਨਾਂ ਦੇ ਜਿਹੜੇ ਬਾਸ਼ਿੰਦੇ ਨੇ ਉਹਨਾਂ ਨੂੰ ਤਰੀਕੇ ਨਾਲ ਇੱਥੇ ਲਿਆਂਦਾ ਜਾਵੇ।
ਹੂੰ ਹੂੰ ਹੂੰ
ਅਤੇ ਹਾਲਾਂਕਿ ਇਹ ਵੀ ਇੱਕ ਕਨਸੋਆਂ ਆ ਰਹੀਆਂ ਨੇ ਕਿ ਹੁਣ ਜਿਹੜਾ ਅਗਲਾ ਜਹਾਜ਼ ਭਰ ਕੇ ਆਊਗਾ, ਉਹ ਜਹਾਜ਼ ਜਿਹੜਾ ਆ ਉਹ ਭਾਰਤ ਵੱਲੋਂ ਜਹਾਜ਼ ਭੇਜਿਆ ਜਾਊਗਾ।
ਹੂੰ ਹੂੰ
ਕੀ ਇਹ ਸਾਰਾ ਕੀ ਲੱਗਦਾ?
ਹੂੰ ਅਰੁਣਦੀਪ ਜੀ, ਰੌਲਾ ਪੈ ਚੁੱਕਿਆ ਹੈ, ਰੌਲਾ ਹੋਰ ਵੀ ਪਊਗਾ।
ਜੀ
ਅਸੀਂ ਆਪਣਾ ਵੀ ਕਸੂਰ ਸਮਝਦੇ ਹਾਂ, ਸਾਡਾ ਤਾਂ ਕਸੂਰ ਹੈ ਹੀ ਹੈ, ਸਰਕਾਰਾਂ ਦਾ ਵੀ ਹੈ, ਪਰ ਗੱਲ ਇਹ ਹੈ ਕਿ ਅਸੀਂ ਇੱਕ ਦੂਜੇ ਤੇ ਸਿਰਫ ਇਲਜ਼ਾਮ ਲਗਾ ਰਹੇ ਹਾਂ।
ਜੀ ਬਿਲਕੁਲ।
ਸਿਰਫ ਗੱਲ ਅਮਰੀਕਾ ਦੀ ਨਹੀਂ ਹੈਗੀ, ਗੱਲ ਹੁਣ ਯੂਕੇ ਦੀ ਵੀ ਆਪਾਂ ਕਰਦੇ ਹਾਂ, ਕਿਉਂਕਿ ਯੂਕੇ ਨੇ ਵੀ ਹੁਣ ਸਖਤੀ ਕਰ ਦਿੱਤੀ ਹੈ। ਜਿਵੇਂ ਮੈਂ ਤੁਹਾਨੂੰ ਕਿਹਾ, ਰੌਲਾ ਅੰਤਰਰਾਸ਼ਟਰੀ ਸਤਰ ਤੇ ਜਾ ਕੇ ਪਿਆ ਆ।
ਜੀ ਬਿਲਕੁਲ,
ਯੂਕੇ ਦੇ ਵਿੱਚ ਛੇ ਸੌ ਨੌ ਲੋਕਾਂ ਨੂੰ ਹੁਣ ਗ੍ਰਿਫਤਾਰ ਕੀਤਾ ਗਿਆ ਆ। ਅਸਲ ਦੇ ਵਿੱਚ ਕੀ ਹੁੰਦਾ ਕਿ ਜਦੋਂ ਅਸੀਂ ਇੰਨਾ ਕਰਜ਼ਾ ਚੱਕ ਕੇ ਦੂਸਰੇ ਮੁਲਕ 'ਚ ਜਾਂਦੇ ਹਾਂ, ਬੇਸ਼ੱਕ ਸਾਡੇ ਕੋਲ ਕੰਮ ਕਰਨ ਦਾ ਕੋਈ ਰਾਈਟ ਨਹੀਂ ਹੁੰਦਾ, ਤਾਂ ਅਸੀਂ ਕੋਈ ਫੈਕਟਰੀ 'ਚ ਕੰਮ ਲੱਭਦੇ ਹਾਂ, ਜਾਂ ਅਸੀਂ ਕਿਸੇ ਸਟੋਰ ਦੇ ਵਿੱਚ ਜਾ ਕੇ ਕੰਮ ਲੱਭਦੇ ਹਾਂ, ਜਾਂ ਅਸੀਂ ਕਿਸੇ ਫਾਰਮ ਹਾਊਸ ਦੇ ਵਿੱਚ ਜਾ ਕੇ ਕੰਮ ਲੱਭਦੇ ਹਾਂ। ਮਾਲਕ ਨੂੰ ਜਾ ਕੇ ਇਹ ਕਿਹਾ ਜਾਂਦਾ ਹੈ ਕਿ ਸਾਨੂੰ ਜੋ ਇੱਕ ਅੱਠ ਘੰਟੇ ਦੇ ਜਾਂ ਦਸ ਘੰਟੇ ਦੇ ਪੈਸੇ ਇੱਕ ਆਮ ਵਿਅਕਤੀ ਨੂੰ ਦਿੱਤੇ ਜਾਂਦੇ ਨੇ, ਸਾਨੂੰ ਉਹ ਤੋਂ ਅੱਧੇ ਪੈਸੇ ਦੇ ਉੱਤੇ ਰੱਖ ਲਿਆ ਜਾਵੇ, ਪਰ ਸਾਨੂੰ ਕੰਮ ਦੇ ਦਿੱਤਾ ਜਾਵੇ।
ਕਿਉਂਕਿ ਮਜਬੂਰੀ ਆ, ਮਜਬੂਰੀ ਆ ਉਹਦੇ ਵਿੱਚ।
ਮਜਬੂਰੀ ਆ, ਹਨਾ। ਤੇ ਹੁਣ ਯੂਕੇ ਦੀ ਸਰਕਾਰ ਨੇ ਇਹ ਘੋਸ਼ਣਾ ਕਰ ਦਿੱਤੀ ਹੈ ਕਿ ਜੇਕਰ ਕਿਸੇ ਵੀ ਫੈਕਟਰੀ ਮਾਲਕ ਦੇ ਕੋਲ, ਕਿਸੇ ਸਟੋਰ ਮਾਲਕ ਦੇ ਕੋਲ ਜਾਂ ਕਿਸੇ ਵੀ ਇੰਪਲੋਇਰ ਦੇ ਕੋਲ ਕੋਈ ਇਹੋ ਜਿਹਾ ਕਾਮਾ ਫੜਿਆ ਗਿਆ ਜਿਹਦੇ ਕੋਲ ਕੰਮ ਕਰਨ ਦਾ ਅਧਿਕਾਰ ਨਹੀਂ ਹੈਗਾ, ਉਸ ਨੂੰ ਸੱਠ ਹਜ਼ਾਰ ਪੌਂਡ ਦਾ ਜੁਰਮਾਨਾ ਲਾਇਆ ਜਾਊਗਾ।
ਜੀ
ਸੱਠ ਹਜ਼ਾਰ ਪੌਂਡ, ਕਿੱਡੀ ਵੱਡੀ ਯਾਨੀ ਕਿ ਸਖਤੀ ਜਿਹੜੀ ਕਰ ਦਿੱਤੀ ਗਈ ਆ।
ਹੂੰ
ਇਹਨਾਂ ਦਿਨਾਂ ਦੇ ਵਿੱਚ ਜਿੱਥੇ ਅਮਰੀਕਾ ਤੋਂ ਭਾਰਤੀ ਵਾਪਸ ਆ ਰਹੇ ਨੇ, ਯੂਕੇ ਨੇ ਸਖਤੀ ਕਰ ਦਿੱਤੀ ਹੈ।
ਬਹੁਤ ਸਾਰੀਆਂ ਜਦੋਂ ਖਬਰਾਂ ਅਸੀਂ ਪੜ੍ਹ ਰਹੇ ਸੀ ਨਾ, ਉਹਨਾਂ ਦਿਨਾਂ ਦੇ ਵਿੱਚ ਇੱਕ ਮੈਂ ਹਰਿਆਣੇ ਦੀ ਖਬਰ ਵੱਲ ਮੇਰਾ ਧਿਆਨ ਪਿਆ।
ਹੂੰ
ਜਦੋਂ ਪਿਛਲਾ ਜਹਾਜ਼ ਅਰੁਣ ਜੀ ਆਇਆ ਨਾ, ਉਹਦੇ ਵਿੱਚ ਹਰਿਆਣੇ ਦਾ ਚ ਦੇ ਇੱਕ ਚਾਰ ਜਿਹੜੇ ਵਿਅਕਤੀ ਨੇ ਉਹ ਸੀਗੇ, ਮੀਆਂ ਬੀਵੀ ਸਨ, ਦੋ ਉਹਨਾਂ ਦੇ ਬੱਚੇ ਸਨ। ਉਹਨਾਂ ਨਾਲ ਜਦੋਂ ਗੱਲਬਾਤ ਹੋਈ ਤਾਂ ਉਹ ਕਹਿੰਦੇ ਜੀ ਅਸੀਂ ਨਾ ਇੱਕ ਕਰੋੜ ਰੁਪਈਆ ਏਜੰਟ ਨੂੰ ਦੇ ਕੇ ਅਮਰੀਕਾ ਗਏ ਸੀ, ਜਿਹਦੇ ਵਿੱਚ ਅਸੀਂ ਪਝੱਤਰ ਲੱਖ ਦਾ ਆਪਣਾ ਘਰ ਵੇਚਿਆ ਸੀ।
ਜੀ।
ਉਸ ਤੋਂ ਬਾਅਦ ਅਸੀਂ ਪੁੱਠੇ ਪੈਰੀ ਵਾਪਸ ਆ ਗਏ। ਦੋਵਾਂ ਜਾਣਿਆਂ ਨੂੰ ਪੁੱਛਿਆ ਗਿਆ ਤੁਸੀਂ ਪੜ੍ਹੇ ਕਿੰਨਾ ਹੋ? ਉਹ ਕਹਿੰਦੇ ਅਸੀਂ ਪੰਜਵੀਂ ਪਾਸ ਹਾਂ। ਭਾਈ ਫਿਰ ਤੁਹਾਡੇ ਤੋਂ ਉੱਥੇ ਦੀ ਸਰਕਾਰ ਕੰਮ ਵੀ ਕੀ ਲਊਗੀ? ਸੋਚਣ ਵਾਲੀ ਗੱਲ ਆ।
ਨਹੀਂ, ਇਹ ਇਹ ਗੱਲ ਇਹ ਦੇਖੋ, ਹਰ ਬੰਦਾ ਇੱਕ ਚੰਗੀ ਜ਼ਿੰਦਗੀ ਜਿਉਣਾ ਚਾਹੁੰਦਾ ਆ।
ਹੂੰ
ਇੱਥੇ ਬੰਦੇ ਕੋਲ ਜਿਹਦੇ ਕੋਲ ਕੁਛ ਵੀ ਨਹੀਂ ਆ, ਉਹ ਵੀ ਜਾਣਾ ਚਾਹੁੰਦਾ ਹੈ, ਇੱਥੋਂ ਨਿਕਲਣਾ ਚਾਹੁੰਦਾ ਹੈ।
ਹੂੰ ਹੂੰ
ਇਹਦੇ 'ਤੇ ਮਤਲਬ ਬਹੁਤ ਸਾਰੀਆਂ ਖੋਜਾਂ ਹੋ ਚੁੱਕੀਆਂ ਨੇ, ਬਹੁਤ ਸਾਰੀਆਂ ਰਿਸਰਚਾਂ ਹੋ ਚੁੱਕੀਆਂ ਨੇ, ਬਹੁਤ ਸਾਰੀਆਂ ਫਿਲਮਾਂ ਬਣ ਚੁੱਕੀਆਂ ਨੇ, ਬਹੁਤ ਸਾਰੀਆਂ ਡਾਕੂਮੈਂਟਰੀ ਫਿਲਮਾਂ ਨੇ ਜਿਹੜੇ ਇਸ ਸਮੱਸਿਆ ਵੱਲ ਧਿਆਨ ਕੇਂਦਰਿਤ ਕਰਦੇ ਆ।
ਬਣ ਚੁੱਕੀ ਨੇ।
ਅਮਰੀਕਾ ਨੇ ਜਿਹੜੇ ਇਲੀਗਲ ਮਾਈਗ੍ਰੇਸ਼ਨ ਕਰਕੇ ਉੱਥੇ ਲੋਕ ਗਏ ਨੇ, ਉਹ ਮੋਦੀ ਦੀ ਮਸਲਾ ਨਹੀਂ ਆ, ਉਹ ਟਰੰਪ ਦਾ ਮਸਲਾ ਨਹੀਂ ਆ, ਉਹ ਸਿਸਟਮ ਦਾ ਮਸਲਾ ਆ, ਉਹ ਲੋਕਾਂ ਦੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਮਸਲਾ ਆ।
ਹੂੰ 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 ਹੂੰ
ਇਹ ਇੱਦਾਂ ਨਹੀਂ ਹੈ ਵੀ ਇਹ ਅੱਜ ਹੀ ਸ਼ੁਰੂ ਹੋਇਆ ਜਾਂ ਮੋਦੀ ਦੇ ਆਉਣ ਵੇਲੇ ਸ਼ੁਰੂ ਹੋ ਗਿਆ ਜਾਂ ਉਸ ਤੋਂ ਪੁਰਾਣੀਆਂ ਸਰਕਾਰਾਂ, ਮਤਲਬ ਭਾਰਤ ਦੇ ਵਿੱਚ ਦੋ ਸੌ ਸਾਲ ਤੋਂ ਇਹ ਰਵਾਇਤ ਹੈ ਜਾਂ ਮੁੱਢ ਕਦੀਮ ਤੋਂ ਲੋਕ ਇੱਕ ਥਾਂ ਨੂੰ ਛੱਡ ਕੇ ਦੂ ਦੂਜੀ ਥਾਂ 'ਤੇ ਜਾਂਦੇ ਆ ਚੰਗੀ ਜ਼ਿੰਦਗੀ ਜਿਊਣ ਲਈ।
ਹੂੰ ਬਹੁਤ ਲੰਮੇ ਸਮੇਂ ਤੋਂ ਚੱਲਦਾ ਪਿਆ। ਹੂੰ ਹੂੰ ਹੂੰ
ਪਰ ਇਹਦੇ ਵਿੱਚ ਸਵਾਲ ਇਹ ਹੁੰਦਾ ਕਿ ਕੀ ਆ ਜੋ ਟਰੰਪ ਸਾਹਿਬ ਕਰ ਰਹੇ ਨੇ, ਇਹਦੇ ਨਾਲ ਉੱਥੇ ਦੇ ਜ਼ਮੀਨੀ ਹਾਲਾਤ ਦੇ ਵਿੱਚ ਤਬਦੀਲੀ ਆਊਗੀ?
ਹੂੰ
ਦੂਜੀ ਗੱਲ, ਕੀ ਇਹਦੇ ਨਾਲ ਜਾਂ ਇਹ ਸਿਰਫ ਸਿਆਸੀ ਮਸਲਾ ਆ, ਜਿੰਨੀ ਦੇਰ ਟਰੰਪ ਹੈਗੇ ਆ ਉਨੀ ਦੇਰ ਤੱਕ ਵਾਈਟ ਸੁਪਰਮੇਸੀ ਦੀ ਗੱਲ ਚੱਲੂਗੀ ਜਾਂ ਗ੍ਰੇਟ ਅਮਰੀਕਾ ਬਣਾਉਣ ਦੀ ਗੱਲ ਚੱਲੂਗੀ, ਤਾਂ ਉਸ ਤੋਂ ਬਾਅਦ ਫਿਰ ਸਾਰਾ ਕੁਝ ਠੱਪ ਹੋ ਜਾਊਗਾ?
ਹੂੰ ਹੂੰ ਹੂੰ
ਕੀ ਉਸ ਤੋਂ ਬਾਅਦ ਫਿਰ ਇਲੀਗਲ ਮਾਈਗ੍ਰੇਸ਼ਨ ਨਹੀਂ ਸ਼ੁਰੂ ਹੋ ਜਾਊਗੀ?
ਹੂੰ
ਜਾਂ ਇਹਦਾ ਇਹ ਵਾਪਸੀ ਦਾ ਭਾਰਤ 'ਤੇ ਕੀ ਇੰਪੈਕਟ ਆ, ਭਾਰਤ 'ਤੇ ਕੀ ਪ੍ਰਭਾਵ ਆ, ਅਮਰੀਕਾ 'ਤੇ ਕੀ ਪ੍ਰਭਾਵ ਆ, ਜਾਂ ਦੁਨੀਆ ਦੇ ਵਿੱਚ, ਕੁੱਲ ਦੁਨੀਆ ਦੇ ਵਿੱਚ ਇਹਦਾ ਕੀ ਅਸਰ ਰਹੂਗਾ?
ਹੂੰ ਹੂੰ ਵੱਡੀ ਗੱਲ ਇਹ ਆ, ਜੇਕਰ ਅਸੀਂ ਆਪਣੇ ਢਾਂਚੇ ਨੂੰ ਸੁਧਾਰਿਆ ਹੁੰਦਾ, ਕਿਉਂਕਿ ਹੁਣ ਭਗਵੰਤ ਮਾਨ ਹੋਣਾ ਨੇ ਇਸ ਗੱਲ ਦਾ ਤਾਂ ਇਤਰਾਜ਼ ਜਤਾਇਆ ਆ ਕਿ ਅੰਮ੍ਰਿਤਸਰ ਦੇ ਵਿੱਚ ਹੀ ਕਿਉਂ ਇਹ ਜਹਾਜ਼ ਬਾਰ-ਬਾਰ ਆ ਰਹੇ।
ਕੀ ਮਤਲਬ
ਹਾਲਾਂਕਿ ਜਦੋਂ ਅੰਮ੍ਰਿਤਸਰ ਤੋਂ ਇਹ ਮੰਗ ਕੀਤੀ ਜਾਂਦੀ ਆ ਕੇਂਦਰ ਨੂੰ ਕਿ ਅਮਰੀਕਾ ਤੇ ਕੈਨੇਡਾ ਦੀਆਂ ਫਲਾਈਟਾਂ ਜਾਰੀ ਕਰ ਦਿੱਤੀਆਂ ਜਾਣ, ਤਾਂ ਉਦੋਂ ਕਿਹਾ ਜਾਂਦਾ ਕਿ ਵੀ ਇਹ ਫਲਾਈਟਾਂ ਇੱਥੇ ਨਹੀਂ ਆਉਣਗੀਆਂ, ਆਹ ਦਿੱਕਤਾਂ ਆ ਜਾਂ ਆਹ ਪਰੇਸ਼ਾਨੀਆਂ ਆ। ਪਰ ਉੱਥੋਂ ਦੀ ਭਰ ਕੇ ਜਿਹੜੇ ਇਲੀਗਲ ਤਰੀਕੇ ਦੇ ਨਾਲ ਗਏ ਹੋਏ ਆਪਣੇ ਭਾਰਤੀ ਨੇ, ਉਹ ਵਾਪਸੀ ਜਿਹੜੀ ਆ ਉਹ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਆ। ਇਹ ਵੀ ਇੱਕ ਸੋਚਣ ਵਾਲੀ ਗੱਲ ਆ। ਦੂਜੀ ਗੱਲ ਇਹ ਆ ਕਿ ਠੀਕ ਆ, ਅਸੀਂ ਇਤਰਾਜ਼ ਐਜ਼ ਆ ਸੀਐਮ ਕਰ ਰਹੇ ਹਾਂ, ਸਾਡਾ ਕਰਨਾ ਬਣਦਾ ਵੀ ਆ, ਸਵਾਲ ਚੱਕਣਾ ਵੀ ਬਣਦਾ ਕਿ ਕਿਤੇ ਪੰਜਾਬੀਆਂ ਦੀ ਬਦਨਾਮੀ ਤਾਂ ਨਹੀਂ ਕਰਨ ਦੀ ਸਾਜ਼ਿਸ਼ ਹੈਗੀ, ਪਰ ਕੀ ਅਸੀਂ ਇਸ ਬਾਰੇ ਸੋਚਦੇ ਪਏ ਆ ਕਿ ਅਸੀਂ ਢਾਂਚੇ ਨੂੰ ਕਿਉਂ ਨਹੀਂ ਸੁਧਾਰਦੇ ਪਏ?
ਹਾਂ, ਮਤਲਬ ਉਹ ਲੋਕਾਂ ਦੀ ਤਵੱਕੋ ਤਾਂ ਹੈਗੀ ਆ ਵੀ ਢਾਂਚਾ ਸੁਧਾਰਿਆ ਜਾਵੇ।
ਹੂੰ
ਜਿੱਦਾਂ ਇਸ ਹਫਤੇ ਦੀ ਜਿਹੜੀ ਦੂਜੀ ਪੰਜਾਬ ਦੀ ਵੱਡੀ ਖਬਰ ਆ, ਜਿਹੜੇ ਦਿੱਲੀ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਹਾਰਦੀ ਆ, ਇਸ ਹਫਤੇ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪੈਂਦਾ ਆ।
ਹੂੰ ਹੂੰ ਹੂੰ
ਕੇਜਰੀ ਸਾਹਿਬ ਕੇਜਰੀਵਾਲ ਸਾਹਿਬ ਆਪਣੀ ਸੀਟ ਵੀ ਹਾਰ ਜਾਂਦੇ ਆ, ਉਪ ਮੁੱਖ ਮੰਤਰੀ ਜਿਹੜੇ ਰਹੇ ਸੀਗੇ ਮਨੀਸ਼ ਸਿਸੋਦੀਆ, ਉਹ ਵੀ ਆਪਣੀ ਸੀਟ ਹਾਰ ਜਾਂਦੇ ਆ, ਸਤਿੰਦਰ ਜੈਨ ਤੇ ਹੋਰ ਜਿਹੜੇ ਇਹਨਾਂ ਦੇ ਵੱਡੀ ਲੀਡਰਸ਼ਿਪ ਆ, ਉਹ ਸਾਰੇ ਆਪਣੀਆਂ ਸੀਟਾਂ ਹਾਰ ਜਾਂਦੇ ਨੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਪੰਜਾਬ ਦੇ ਐਮ ਐਲ ਏਜ਼ ਦੇ ਨਾਲ, ਕੈਬਨਿਟ ਮਿਨਿਸਟਰਾਂ ਦੇ ਨਾਲ ਤੇ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਦੇ ਨੇ ਕਪੂਰਥਲਾ ਹਾਊਸ ਦੇ ਵਿੱਚ, ਜਿਹਦੇ ਵਿੱਚ ਕਿਹਾ ਜਾਂਦਾ ਵੀ ਤੁਸੀਂ ਹੁਣ ਪੰਜਾਬ ਮਾਡਲ ਬਣਾਓ, ਦਿੱਲੀ ਮਾਡਲ ਤਾਂ ਸਾਡਾ ਹੋ ਗਿਆ ਫੇਲ, ਤੇ ਹੁਣ ਤੁਸੀਂ ਪੰਜਾਬ ਮਾਡਲ ਬਣਾਓ ਬਣਾਓ।
ਹੂੰ ਫੇਲ, ਨਵਾਂ ਮਾਡਲ ਤਿਆਰ ਕਰੋ।
ਉਸ ਤੋਂ ਬਾਅਦ ਫਿਰ ਪਰਸੋਂ ਪੰਜਾਬ ਕੈਬਨਿਟ ਦੀ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਸੱਤਰ ਦੇ ਲਗਭਗ ਏਜੰਡੇ ਪਾਸ ਕੀਤੇ ਜਾਂਦੇ ਆ।
ਹੂੰ
ਉਹਦੇ ਵਿੱਚ ਇੱਕ ਗੱਲ ਜਿਹੜੀ ਸਭ ਤੋਂ ਵੱਡੀ ਉੱਭਰ ਕੇ ਸਾਹਮਣੇ ਆਉਂਦੀ, ਜਿਹੜੀ ਅੱਜ ਵੀ ਅਖਬਾਰਾਂ ਦੀ ਸੁਰਖੀ ਬਣੀ ਹੋਈ ਆ, ਉਹ ਇਹ ਆ ਕਿ ਪੰਜਾਬ ਦੇ ਵਿੱਚ ਪ੍ਰਸ਼ਾਸਨਿਕ ਸੁਧਾਰ ਕੀਤੇ ਜਾਣ,
ਹੂੰ ਹੂੰ ਭ੍ਰਿਸ਼ਟ ਸਿਸਟਮ ਖਤਮ ਕੀਤਾ ਜਾਵੇ।
ਕੀਤਾ ਜਾਵੇ, ਜਿਹਦੇ ਕਰਕੇ ਲੋਕਾਂ ਨੂੰ ਮਾਈਗ੍ਰੇਸ਼ਨ ਦੇ ਲਈ ਮਜਬੂਰ ਹੋਣਾ ਪੈਂਦਾ ਹੈ, ਹਨਾ, ਭ੍ਰਸ਼ਟ ਸਿਸਟਮ ਦੂਰ ਕੀਤਾ ਜਾਵੇ।
ਹੂੰ ਹੈਡਲਾਈਨ ਤਾਂ ਬਹੁਤ ਸੋਹਣੀ ਹੈ ਅਰੁਣਦੀਪ ਜੀ। ਹੂੰ
ਤੇ ਉਹਦੇ ਲਈ ਮੁੱਖ ਮੰਤਰੀ ਸਾਹਿਬ ਡੀਸੀਜ਼ ਦੇ ਨਾਲ, ਐਸਐਸਪੀਜ਼ ਦੇ ਨਾਲ ਮੀਟਿੰਗ ਕਰਦੇ ਆ ਤੇ ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਨੂੰ ਪੂਰੀ ਤਰ੍ਹਾਂ ਖਤਮ ਕਰ ਦੇਣਾ ਹੈ ਤੇ ਉਹ ਭ੍ਰਸ਼ਟਾਚਾਰ ਖਤਮ ਕਰਨ ਦੇ ਲਈ ਤੁਹਾਡੀ ਜ਼ਿੰਮੇਵਾਰੀ ਆ, ਹੇਠਲੇ ਪੱਧਰ ਤੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਤੇ ਜੇ ਹੁੰਦੀ ਆ ਤਾਂ ਫਿਰ ਤੁਸੀਂ ਹੈ ਨਹੀਂ।
ਹੂੰ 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 ਹੂੰ
ਹੁਣ ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜੀਆਂ ਇਹਨਾਂ ਨੇ ਹਦਾਇਤਾਂ ਦਿੱਤੀਆਂ ਨੇ ਮੁੱਖ ਮੰਤਰੀ ਸਾਹਿਬ ਨੇ ਹੇਠਲੇ ਪੱਧਰ ਤੇ, ਇਹ ਦਿੱਲੀ ਚੋਣਾਂ ਦੇ ਨਤੀਜੇ ਦੇ ਵਿੱਚੋਂ ਇਹ ਹਦਾਇਤਾਂ ਆਈਆਂ ਨੇ ਜਾਂ ਦਿੱਲੀ ਚੋਣਾਂ ਤੋਂ ਬਾਅਦ ਜਾਗੇ ਨੇ, ਇਹ ਤਿੰਨ ਸਾਲ ਸੁੱਤੇ ਰਹੇ ਸੀਗੇ ਜਾਂ ਕੀ ਹੋਇਆ, ਕੀ ਮਤਲਬ ਇਹਦਾ ਪ੍ਰਭਾਵ ਕੀ ਲੱਗਦਾ ਤੁਹਾਨੂੰ ਵੀ?
ਹੂੰ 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 ਨਹੀਂ, ਬਿਲਕੁਲ ਅਰੁਣਦੀਪ ਜੀ, ਸੁੱਤੇ ਰਹੇ ਸੀਗੇ ਤੇ ਜਾਗ ਵੀ ਉਦਣ ਹੀ ਆਈ ਆ ਜਿੱਦਣ ਦਿੱਲੀ ਦੇ ਵਿੱਚ ਇਹਨਾਂ ਦੀ ਹਾਰ ਹੋਈ ਆ, ਹਨਾ। ਤੇ ਉਹੀ ਹੈ ਨਾ ਕਿ ਅਸੀਂ ਡੀਂਗਾਂ ਤਾਂ ਬਹੁਤ ਵੱਡੀਆਂ ਵੱਡੀਆਂ ਮਾਰਦੇ ਹੁੰਨੇ ਆ, ਪਹਿਲਾਂ ਵੀ ਮਾਰਦੇ ਰਹੇ, ਤਿੰਨ ਸਾਲ ਦੇ ਵਿੱਚ ਵੀ ਮਾਰਦੇ ਰਹੇ, ਪਰ ਡੀਂਗਾਂ ਮਾਰਨੀਆਂ ਸੌਖੀਆਂ ਨੇ, ਢਾਂਚੇ ਨੂੰ ਸੱਚ ਦੇ ਵਿੱਚ ਸੁਧਾਰਨ ਦੀ ਗੱਲ ਜਿਹੜੀ ਬਹੁਤ ਪਿੱਛੇ ਰਹਿ ਜਾਂਦੀ ਆ। ਅੱਛਾ, ਇੱਕ ਗੱਲ ਨਾ ਮੈਂ ਅਕਸਰ ਵੇਖਦੀ ਹੁੰਨੀ, ਜਿਹੜੇ ਵਿਕਸਿਤ ਦੇਸ਼ ਨੇ ਜਦੋਂ ਉਹਨਾਂ ਦੇ ਮੰਤਰੀ ਗੱਲ ਕਰਨਗੇ ਨਾ ਆਪਣੇ ਮੁਲਕ ਦੇ ਬਾਰੇ, ਚਾਹੇ ਉਹ ਆਪਣੇ ਮੁਲਕ ਦੇ ਵਿੱਚ ਗੱਲ ਕਰਨ ਜਾਂ ਉਹ ਕਿਸੇ ਹੋਰ ਦੇਸ਼ ਦੇ ਮੰਤਰੀ ਦੇ ਨਾਲ ਗੱਲ ਕਰਨ, ਤਾਂ ਉਹ ਅਕਸਰ ਉਹਨਾਂ ਦੀ ਗੱਲਬਾਤ ਇੱਦਾਂ ਦੀ ਹੋਊਗੀ ਜਿਹਦੇ ਵਿੱਚ ਉਹ ਆਪਣੇ ਹੀ ਨਾਗਰਿਕਾਂ ਦੇ ਭਲੇ ਬਾਰੇ ਗੱਲ ਕਰ ਰਹੇ ਹੋਣਗੇ, ਕਿ ਉਹਨਾਂ ਦੀ ਪਾਲਿਸੀ ਇੱਦਾਂ ਦੀ ਹੋਊਗੀ ਕਿ ਅਸੀਂ ਵੀ ਆਪਣੇ ਮੁਲਕ 'ਚ ਆਹ ਕਰੀਏ, ਸਾਡੇ ਨਾਗਰਿਕਾਂ ਨੂੰ ਇਹਦਾ ਜ਼ਿਆਦਾ ਫਾਇਦਾ ਹੋਵੇ, ਹੈ ਨਾ।
ਜੀ
ਜਿਵੇਂ ਹੁਣ ਅਮਰੀਕਾ ਹੀ ਆ ਭਾਈ, ਕਿ ਅਸੀਂ ਬਾਹਰਲਿਆਂ ਨੂੰ ਅੰਦਰ ਵਾੜ ਕੇ ਨੌਕਰੀਆਂ ਦੇਣ ਨਾਲੋਂ ਉਹ ਪੈਸਾ ਸਾਡੇ ਅੰਦਰ ਘੁੰਮੇ, ਸਾਡੇ ਦੇਸ਼ ਦੇ ਅੰਦਰ ਘੁੰਮੇ, ਸਾਡੇ ਆਪਣੇ ਨਾਗਰਿਕਾਂ ਨੂੰ ਨੌਕਰੀਆਂ ਮਿਲਣ।
ਜੀ ਬਿਲਕੁਲ।
ਪਰ ਸਾਡੇ ਦੇਸ਼ ਦੇ ਮੰਤਰੀ ਜਿਹੜਾ ਵੀ ਗੱਲ ਕਰਦੇ ਨੇ, ਉਹ ਇਹ ਕਰਦੇ ਨੇ ਕਿ ਇਹੋ ਜਿਹੀ ਕਿਹੜੀ ਵੱਡੀ ਗੱਪ ਮਾਰੀ ਜਾਵੇ ਜਿਹਦੇ ਨਾਲ ਸਾਨੂੰ ਅਗਲੀ ਵਾਰੀ ਜਿਹੜੀਆਂ ਨੇ ਵੋਟਾਂ ਪੈ ਜਾਣ।
ਦੇਖੋ, ਗੱਪਾਂ ਤਾਂ ਟਰੰਪ ਸਾਹਿਬ ਵੀ ਮਾਰਦੇ ਨੇ। ਇਹ ਸਿਆਸੀ ਜਿਹੜਾ ਇੱਕ ਵਰਤਾਰਾ ਹੈ, ਦੁਨੀਆ ਭਰ ਦੇ ਵਿੱਚ ਗੱਪਾਂ ਮਾਰੀਆਂ ਜਾਂਦੀਆਂ।
ਹੂੰ ਹੂੰ
ਸਿਆਸੀ ਲੀਡਰਾਂ ਨੂੰ ਲੰਬੀਆਂ ਲੰਬੀਆਂ ਛੱਡਣ ਦੀ ਆਦਤ ਆ।
ਹੂੰ
ਫਰਕ ਗੱਪ ਗੱਪ ਦਾ ਵੀ ਹੁੰਦਾ ਆ।
ਹੂੰ
ਸਾਡੇ ਇੱਥੇ ਗੱਪਾਂ ਉਹ ਮਾਰੀਆਂ ਜਾਂਦੀਆਂ ਨੇ ਜਿਹੜੀਆਂ ਕਦੀ ਵੀ ਜਿਨ੍ਹਾਂ ਦਾ ਕੋਈ ਧਰਾਤਲ ਤੇ ਕੋਈ ਗੱਲ ਹੀ ਨਹੀਂ ਹੁੰਦੀ।
ਹੂੰ
ਉਹ ਗੱਪ ਦੇ ਵਿੱਚ ਵੀ ਥੋੜ੍ਹਾ ਬਹੁਤਾ ਉਹਨਾਂ ਦਾ ਹੁੰਦਾ ਵੀ ਸ਼ਾਇਦ ਸਾਕਾਰ ਹੋ ਜਾਵੇ।
ਹੂੰ
ਸਾਡੇ ਇੱਥੇ ਗੱਪ ਦੇ ਨਾਂ 'ਤੇ ਜੁਮਲੇਬਾਜ਼ੀ ਜ਼ਿਆਦਾ ਚੱਲਦੀ ਆ।
ਹੂੰ
ਸੋ ਕੇਜਰੀਵਾਲ ਸਾਹਿਬ ਨੇ ਵੀ ਗੱਪਾਂ ਮਾਰੀਆਂ, ਭਗਵੰਤ ਮਾਨ ਸਾਹਿਬ ਨੇ ਵੀ ਗੱਪਾਂ ਮਾਰੀਆਂ, ਜੁਮਲੇਬਾਜ਼ੀ ਵੀ ਕੀਤੀ, ਤਿੰਨ ਸਾਲ ਦੇ ਵਿੱਚ ਬਦਲਿਆ ਕੁਛ ਨਹੀਂ।
ਹੂੰ ਹੂੰ
ਹੁਣ ਡੀਸੀ ਤੇ ਐਸਐਸਪੀ ਨੂੰ ਹਦਾਇਤਾਂ ਦੇ ਦਿੱਤੀਆਂ ਨੇ ਕਿ ਭਾਈ ਤੁਸੀਂ ਜ਼ਮੀਨੀ ਪੱਧਰ ਤੇ ਹਾਲਾਤ ਨੂੰ ਤਬਦੀਲ ਕਰੋ।
ਹੂੰ
ਪਰ ਗੱਲ ਇਹ ਆ ਵੀ ਜਿੱਦ ਹਾਲਾਤ ਕਦੀ ਵੀ ਹੇਠਿਓਂ ਤਾਂਹ ਨੂੰ ਦਰੁਸਤ ਨਹੀਂ ਹੁੰਦੇ, ਹਾਲਾਤ ਹਮੇਸ਼ਾ ਉੱਪਰੋਂ ਹੇਠੇ ਨੂੰ ਦਰੁਸਤ ਹੋਣੇ ਆ।
ਹੂੰ ਹੂੰ
ਜੇ ਤੁਹਾਡੇ ਸਿਆਸੀ ਤੁਹਾਡੀ ਜਿਹੜੀ ਸਿਆਸੀ ਪਾਰਟੀ ਆ, ਜੇ ਉਹਦੇ 'ਚ ਭ੍ਰਸ਼ਟਾਚਾਰ ਨਹੀਂ ਆ, ਤੁਹਾਡੇ ਲੋਕ ਭ੍ਰਸ਼ਟ ਨਹੀਂ ਆ, ਤੁਹਾਡੀ ਬਿਊਰੋਕ੍ਰੇਸੀ ਭ੍ਰਸ਼ਟ ਨਹੀਂ ਆ, ਤਾਂ ਹੇਠਲੇ ਪੱਧਰ 'ਤੇ ਤੁਸੀਂ ਰੋਕ ਪਾਉਂਗੇ।
ਨਹੀਂ ਆ। ਹੂੰ ਹੂੰ
ਪਰ ਜੇ ਤੁਹਾਡੇ ਉੱਪਰ ਵੀ ਤਾਣਾ ਬਾਣਾ ਸਾਰਾ ਕਰਪਟ ਹੈ, ਪੈਸੇ ਇਕੱਠੇ ਕਰਨ 'ਤੇ ਹੋਇਆ ਹੋਇਆ, ਤੇ ਜੇ ਤੁਹਾਡੇ ਜਿਹੜੀ ਬਿਊਰੋਕ੍ਰੇਸੀ ਆ ਜਿਹੜੀ ਸੈਕਟਰੀਏਟਾਂ 'ਚ ਬੈਠ ਕੇ ਪੰਜਾਬ ਨੂੰ ਚਲਾਉਂਦੀ ਆ, ਤਾਂ ਵੀ ਮੁਸ਼ਕਲ ਗੱਲ ਲੱਗਦੀ ਆ ਕਿ ਜ਼ਮੀਨੀ ਪੱਧਰ 'ਤੇ ਹਾਲਾਤ ਦੇ ਵਿੱਚ ਕੋਈ ਸਿਫਤੀ ਤਬਦੀਲੀ ਆਊਗੀ।
ਹੂੰ ਜੀ। ਹੂੰ
ਹਾਂ, ਇੰਨਾ ਜ਼ਰੂਰ ਆ ਵੀ ਥੋੜ੍ਹਾ ਬਹੁਤਾ ਜਿਹੜਾ ਇਹਨਾਂ ਦੇ ਵਿੱਚ ਜਿਹੜੇ ਹੇਠਲੇ ਪੱਧਰ ਦੇ ਮੁਲਾਜ਼ਮ ਨੇ ਉਹਨਾਂ ਦੇ ਵਿੱਚ ਡਰ ਪੈ ਜਾਊਗਾ, ਤੇ ਇਸ ਤੇ ਕੀ ਉਹਦੇ ਨਾਲ ਰਿਸ਼ਵਤਖੋਰੀ ਬੰਦ ਹੋ ਜੂਗੀ?
ਹੂੰ
ਨਹੀਂ, ਬੰਦ ਨਹੀਂ ਹੁੰਦੀ, ਮੈਨੂੰ ਨਹੀਂ ਲੱਗਦਾ ਬੰਦ ਹੋਣੀ।
ਹੂੰ
ਬਸ ਉਹਦੇ ਨਾਲ ਇਹ ਆ ਵੀ ਜਿਹੜਾ ਕੰਮ ਪੰਜ ਹਜ਼ਾਰ 'ਚ ਹੁੰਦਾ ਉਹਦਾ ਰੇਟ ਵੱਧ ਜਾਂਦਾ ਹੁੰਦਾ, ਉਹ ਪੱਚੀ ਹਜ਼ਾਰ ਦਾ ਹੋ ਜਾਊਗਾ, ਪੰਜਾਹ ਹਜ਼ਾਰ ਦਾ ਹੋ ਜਾਊਗਾ, ਫਰਕ ਇੰਨਾ ਕੁ ਆਊਗਾ।
ਹੂੰ ਹੂੰ ਹੂੰ
ਪਰ ਗੱਲ ਇਹ ਆ ਵੀ ਦਿੱਲੀ ਚੋਣਾਂ ਤੋਂ ਬਾਅਦ ਹੀ ਕਿਉਂ ਜਾਗੇ?
ਹੂੰ ਹੂੰ
ਦਿੱਲੀ ਚੋਣਾਂ ਦਾ ਤੋਂ ਬਾਅਦ ਇਹ ਡਰ ਗਏ ਨੇ ਵੀ ਸਤਾਈ ਦੇ ਵਿੱਚ ਅਸੀਂ ਹੁਣ ਚੋਣ ਕਿੱਦਾਂ ਜਿੱਤਣੀ ਆ।
ਹੂੰ ਹੂੰ
ਉਹਦੇ ਲਈ ਉਹ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਨੇ ਵੀ ਦੇਖੋ ਅਸੀਂ ਬਹੁਤ ਸੁਧਾਰ ਕਰਤੇ ਆ। ਇਸੇ ਕਰਕੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹਨਾਂ ਨੇ ਪਟਾਰਾ ਵੀ ਖੋਲ੍ਹਿਆ ਆਪਣਾ, ਲੋਕਾਂ ਨੂੰ, ਚੌਕੀਦਾਰਾਂ ਨੂੰ ਭੱਤਾ ਦੇ ਦਿਓ, ਹਨਾ, ਮੁਲਾਜ਼ਮਾਂ ਦੇ ਜਿਹੜੇ ਬੱਕਾ
ਹੂੰ <laughs> ਕਿੰਨਾ ਕੁ ਭੱਤਾ ਹੁੰਦਾ ਵਾ? ਤੁਸੀਂ ਇਹ ਦੇਖੋ ਕਿ ਜਿੱਥੇ ਤੱਕ ਮਹਿੰਗਾਈ ਚੱਲ ਰਹੀ ਆ।
ਸਾਢੇ ਬਾਰਾਂ ਸੌ ਤੋਂ ਇਹਨਾਂ ਨੇ ਪੰਦਰਾਂ ਸੌ ਮੁਲਾਜ਼ਮਾਂ ਦਾ ਜਿਹੜਾ ਪੈਸਾ ਸੀਗਾ ਉਹ ਇਹਨਾਂ ਨੇ ਕਿਹਾ ਵੀ ਜਿਹੜਾ ਅਸੀਂ ਦੱਬ ਕੇ ਬੈਠੇ ਹਾਂ ਉਹ ਦੇ ਦਿਓ।
ਹਾਂ, ਪੰਦਰਾਂ ਸੌ, ਹਾਂ। ਹੂੰ
ਸੋ ਇਹ ਚੱਲ ਰਿਹਾ ਆ ਓਵਰਆਲ ਤੇ।
ਹੂੰ ਹੂੰ
ਪਰ ਇਹਦੇ ਨਾਲ ਮੈਨੂੰ ਨਹੀਂ ਲੱਗਦਾ ਵੀ ਇਹ ਸਾਰੇ ਕਾਸੇ ਨਾਲ ਐਡੀ ਛੇਤੀ ਫਰਕ ਆਊਗਾ।
ਹੂੰ
ਲੋਕਾਂ ਨੂੰ ਜਿੰਨੀ ਦੇਰ ਤੱਕ ਵਿਜ਼ੀਬਲੀ ਕੁਛ ਚੀਜ਼ਾਂ ਨਹੀਂ ਹੋਣਗੀਆਂ, ਜਿੰਨੀ ਦੇਰ ਤੱਕ ਉਹਨਾਂ ਨੂੰ ਉਹਨਾਂ ਦੀਆਂ ਰੋਜ਼ਾਨਾ ਦੀਆਂ ਸਮੱਸਿਆਵਾਂ ਨਹੀਂ ਹੱਲ ਹੋਣਗੀਆਂ, ਲੋਕ ਤੰਗ ਰਹਿਣਗੇ।
ਹੂੰ ਹੂੰ ਹੂੰ
ਜਿਵੇਂ ਅੱਜ ਦੀ ਇੱਕ ਹੋਰ ਵੱਡੀ ਖਬਰ ਆ ਵੀ ਪੰਜ ਲੱਖ ਲੋਕ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਪਿਛਲੇ ਛੇ ਮਹੀਨਿਆਂ ਤੋਂ ਨਾ ਆਰਸੀਆਂ ਮਿਲੀਆਂ ਨੇ, ਨਾ ਲਾਇਸੈਂਸ ਮਿਲੇ ਨੇ।
ਹੂੰ ਹੂੰ ਹੂੰ
ਜਦੋਂ ਲੋਕਾਂ ਨੂੰ ਇੱਦਾਂ ਦੀਆਂ ਸਮੱਸਿਆਵਾਂ ਨਾਲ ਦੋ ਚਾਰ ਹੋਣਾ ਪੈਂਦਾ ਆ, ਤੇ ਉਹਦੇ ਵਿੱਚ ਨਾ ਕਿਸੇ ਦੀ ਕਰਪਸ਼ਨ ਦਾ ਰੌਲਾ ਆ, ਨਾ ਕਿਸੇ ਦਾ, ਇਹ ਤਾਂ ਸਿਸਟਮ ਦੀ ਫੇਲਿਅਰ ਆ ਵੀ ਤੁਹਾਡੇ ਕੋਲ ਲੋਕਾਂ ਨੂੰ ਉਹ ਚੀਜ਼ਾਂ ਪ੍ਰੋਵਾਈਡ ਹੀ ਨਹੀਂ ਕਰ ਹੋ ਰਹੀਆਂ।
ਹੋਣਾ ਪੈਂਦਾ ਤੇ ਫਿਰ ਉਹਨਾਂ ਨੇ ਅਮਰੀਕਾ ਨੂੰ ਤਾਂ ਜਾਣਾ ਹੀ ਹੈ ਨਾ। ਹੂੰ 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 ਹੂੰ
ਖੈਰ, ਇਹ ਤਾਂ ਇਹ ਸਮਾਂ ਦੱਸੂਗਾ ਵੀ ਇਹਨਾਂ ਦੋ ਸਾਲਾਂ ਦੇ ਵਿੱਚ ਇਹ ਸਰਕਾਰ ਸੱਚੀ ਜ਼ਮੀਨੀ ਪੱਧਰ ਤੇ ਕੁਝ ਕਰ ਪਾਉਂਦੀ ਆ ਜਾਂ ਨਹੀਂ ਕਰ ਪਾਉਂਦੀ।
ਬਿਲਕੁਲ। ਹੂੰ ਹੂੰ
ਪਰ ਚਲੋ, ਮੈਂ ਭਾਵੇਂ ਛੋਟੇ ਛੋਟੇ ਉਪਰਾਲੇ ਸੀ, ਹਾਲਾਂਕਿ ਇਹ ਉਪਰਾਲੇ ਤਾਂ ਬਾਦਲ ਸਾਹਿਬ ਵੀ ਕਰਦੇ ਰਹੇ ਨੇ, ਕੈਪਟਨ ਅਮਰਿੰਦਰ ਸਾਹਿਬ ਵੀ ਕਰਦੇ ਰਹੇ ਕਰਦੇ ਰਹੇ ਨੇ, ਪਰ ਇਹਦੇ ਨਾਲ ਸੱਚੀ ਕੋਈ ਤਬਦੀਲੀ ਆਊਗੀ, ਇਹ ਦੇਖਣ ਵਾਲੀ ਗੱਲ ਰਹੂਗੀ।
ਹੂੰ ਹੂੰ ਸਾਰੇ ਕਰਦੇ ਰਹੇ ਨੇ। ਹੂੰ ਹੂੰ ਹੂੰ
ਹੁਣ ਇੱਕ ਜਿਹੜੀ ਮੇਰਾ ਆਪਾਂ ਫੇਰ ਵਾਪਸ ਅਮਰੀਕਾ ਚੱਲਦੇ ਹਾਂ।
ਹੂੰ
ਟਰੰਪ ਸਾਹਿਬ ਦੀ ਮੋਦੀ ਸਾਹਿਬ ਨਾਲ ਮੁਲਾਕਾਤ ਹੋਈ, ਇਸ ਹਫਤੇ ਦੀ ਸਾਡੀ ਵੱਡੀ ਖਬਰ ਆ, ਸਾਡੇ ਮੁਲਕ ਨਾਲ ਜੁੜੀ ਹੋਈ ਖਬਰ ਆ।
ਹੂੰ ਜੀ। ਹੂੰ
ਉਹਦੇ ਵਿੱਚ ਟਰੰਪ ਸਾਹਿਬ ਨੇ ਇੱਕ ਗੱਲ ਕੀਤੀ ਆ, ਕਹਿੰਦੇ ਵੀ ਤੂੰ ਬਹੁਤ ਮਹਾਨ ਹੈ ਮੋਦੀ, ਇੱਧਰ ਮੈਂ ਵੀ ਬਹੁਤ ਮਹਾਨ ਆ, ਪਰ ਮੈਂ ਤੇਰੇ ਮੁਲਕ ਤੇ ਜਿਹੜਾ ਆ ਉਹ ਟੈਰਿਫ ਲਾਉਣਾ ਹੀ ਲਾਉਣਾ, ਜੋ ਮਰਜ਼ੀ ਕਰ ਲਾ।
ਹੂੰ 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 <laughs>
ਸੋ ਸੋ ਉਹਦੇ ਜਿਸ ਚੱਕਰ ਦੇ ਵਿੱਚ ਮੋਦੀ ਸਾਹਿਬ ਉੱਥੇ ਗਏ ਸੀਗੇ, ਮੋਦੀ ਸਾਹਿਬ ਨੇ ਇਹ ਚੱਕਰ, ਜੈ ਸ਼ੰਕਰ ਸਾਹਿਬ ਉੱਥੇ ਗਏ ਸੀ, ਜੈ ਸ਼ੰਕਰ ਸਾਹਿਬ ਨੇ ਉੱਥੇ ਜਾ ਕੇ ਲਾਈਜ਼ਨਿੰਗ ਕੀਤੀ ਵੀ ਚਲੋ ਤੁਸੀਂ ਸਾਨੂੰ ਬੁਲਾਇਆ ਨਹੀਂ, ਵੱਖਰੀ ਗੱਲ ਆ, ਸਹੁੰ ਵੀ ਚੁੱਕ ਲਈ, ਚਲੋ ਹੁਣ ਹੀ ਮਿਲ ਲਓ ਮੋਦੀ ਸਾਹਿਬ।
ਹੂੰ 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 ਕਹਿੰਦੇ ਬੜੇ ਤਰਲੇ ਮਿੰਨਤਾਂ ਪੱਟ ਕੇ ਇਹਨਾਂ ਨੇ।
ਸੁਣ, ਰਾਹੁਲ ਗਾਂਧੀ ਨੇ ਤਾਂ ਸੰਸਦ ਦੇ ਵਿੱਚ ਇਹੀ ਕਿਹਾ ਵੀ ਜੈ ਸ਼ੰਕਰ ਸਾਹਿਬ ਤਰਲੇ ਮਿੰਨਤਾਂ ਕਰਨ ਗਏ ਵੀ ਸਾਡੇ ਮੋਦੀ ਨੂੰ ਵੀ ਮਿਲ ਲਓ, ਤੁਸੀਂ ਬੜਾ ਇੱਕ ਦੂਜੇ ਨੂੰ ਮਹਾਨ ਕਹਿੰਦੇ ਹੋ।
ਹਾਂ <laughs> ਹਾਂ ਜੀ।
ਰਾਹੁਲ ਗਾਂਧੀ ਨੇ ਸੰਸਦ 'ਚ ਕਿਹਾ।
ਹੂੰ
ਤੇ ਫਿਰ ਹਾਲਾਂਕਿ ਜਿਹੜੇ ਉਹ ਜਿਹੜੀ ਸੱਤਾਧਾਰੀ ਧਿਰ ਸੀ ਉਹਨੇ ਉਹਦਾ ਵਿਰੋਧ ਵੀ ਕੀਤਾ ਵੀ ਰਾਹੁਲ ਸਾਹਿਬ ਗੱਪਾਂ ਮਾਰੀ ਜਾ ਰਹੇ ਨੇ।
ਹੂੰ ਹਾਂ
ਖੈਰ, ਪਰ ਟਰੰਪ ਸਾਹਿਬ ਨੇ ਮਤਲਬ ਘੁਰਕੀ ਮਾਰਤੀ ਆ ਵੀ ਭਾਈ ਜੇ ਜਿੰਨਾ ਤੁਸੀਂ ਮਾਲ ਭੇਜਦੇ ਆ, ਜਿੰਨਾ ਅਸੀਂ ਮਾਲ ਭੇਜਦੇ ਹਾਂ, ਜੇ ਇੱਕ ਸਾਰ ਟੈਕਸ ਵਿਵਸਥਾ ਨਹੀਂ ਹੋਊਗੀ ਤਾਂ ਅਸੀਂ ਤੁਹਾਡੇ ਤੇ ਤੁਹਾਡੇ ਜਿੰਨਾ ਹੀ ਲਾਵਾਂਗੇ।
ਹੂੰ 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 ਹੂੰ
ਸੋ ਉਹਦੇ ਤੋਂ ਬਾਅਦ ਵੀ ਕੋਈ ਗੱਲ ਨਹੀਂ ਬਣੀ। ਹਾਲਾਂਕਿ ਮੋਦੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਭਾਈ ਤੁਹਾਡੇ ਤੋਂ ਅਸੀਂ ਐਫ ਥਰਟੀ ਫਾਈਵ ਖਰੀਦ ਲਵਾਂਗੇ ਜਹਾਜ਼, ਤੁਹਾਡੇ ਤੋਂ ਹੋਰ,
ਹੂੰ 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 ਕਹਿੰਦੇ ਬੜਾ ਤੇਜ਼ ਤਰਾਜ਼ ਜਹਾਜ਼ ਆ।
ਆਹੋ ਕਹਿੰਦੇ ਵੀ ਐਫ ਥਰਟੀ ਫਾਈਵ ਵੀ ਖਰੀਦਾਂਗੇ, ਹੋਰ ਜਿਹੜਾ ਹਥਿਆਰ ਜੰਗੀ ਸਾਜ਼ੋ ਸਮਾਨ ਹੈ ਉਹ ਵੀ ਖਰੀਦਾਂਗੇ, ਦ ਦਵੱਲੇ ਕਾਰੋਬਾਰ ਨੂੰ ਅਸੀਂ ਉਤਸ਼ਾਹਤ ਕਰਾਂਗੇ।
ਹੂੰ ਹੂੰ
ਇੱਦਾਂ ਦਾ ਕਾਫੀ ਕੁਛ ਗੱਪਾਂ ਗੁੱਪਾਂ ਮਾਰੀਆਂ ਗਈਆਂ।
ਹੂੰ
ਉਹਦੇ ਵਿੱਚ ਇੱਕ ਜਿਹੜਾ ਹੋਰ ਬੜੀ ਇੱਕ ਇੰਟਰਸਟਿੰਗ ਗੱਲ ਹੋਈ, ਜਿਹਦੇ ਵਿੱਚ ਉਹਨਾਂ ਨੇ ਇੱਕ ਨਾਅਰਾ ਵੀ ਦਿੱਤਾ ਮੀਗਾ ਤੇ ਮਾਗਾ ਦਾ, ਬਈ
ਹੂੰ ਜੀ, ਮੀਗਾ, ਮਾਗਾ ਤੇ ਮੇਗਾ ਜੀ।
ਹਾਂ, ਮਤਲਬ ਇਹ ਜਿਹੜਾ ਇੱਕ ਨਾਅਰਾ ਦਿੱਤਾ ਵੀ ਇੱਕ ਪਾਸੇ ਗ੍ਰੇਟ ਅਮਰੀਕਾ, ਦੂਜੇ ਪਾਸੇ ਮੇਕ ਇਨ ਇੰਡੀਆ, ਸੋ ਇਹ ਮਿਲ ਕੇ ਇੱਕ ਬਹੁਤ ਵੱਡਾ ਸੱਪ ਕੱਢਣਗੇ।
ਹੂੰ ਹਾਂ ਹੂੰ ਹੂੰ
ਭਾਵ ਇਹਨਾਂ ਦਾ ਇਹ ਸੀ। ਪ੍ਰੈਸ ਕਾਨਫਰੰਸ ਹੋਈ, ਉਹਦੇ ਵਿੱਚ ਪ੍ਰੈਸ ਕਾਨਫਰੰਸ ਦੇ, ਹਾਲਾਂਕਿ ਮੋਦੀ ਸਾਹਿਬ ਭਾਰਤ ਦੇ ਵਿੱਚ ਕੋਈ ਪ੍ਰੈਸ ਕਾਨਫਰੰਸ ਨਹੀਂ ਕਰਦੇ, ਪਰ ਉੱਥੇ ਦੋਨਾਂ ਲੀਡਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਮੋਦੀ ਸਾਹਿਬ ਨੂੰ ਪੁੱਛਿਆ ਗਿਆ ਵੀ ਅਡਾਣੀ ਸਾਹਿਬ ਬਾਰੇ ਤੁਹਾਡਾ ਕੀ ਮੰਨਣਾ, ਅਡਾਣੀ ਸਾਹਿਬ ਨੇ ਜਿਹੜਾ ਭ੍ਰਸ਼ਟਾਚਾਰ ਕੀਤਾ ਗਿਆ।
ਨਹੀਂ ਕਰਦੇ, ਬਿਲਕੁਲ ਨਹੀਂ ਕਰਦੇ। ਹੂੰ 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 <laughs> ਹੂੰ
ਉਹ ਕਹਿੰਦੇ ਵੀ ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਇਹਦਾ ਵੱਡੇ ਸਿਆਸੀ ਮਸਲਿਆਂ ਨਾਲ ਕੋਈ ਮਸਲਾ ਨਹੀਂ।
ਹਾਂ ਹੂੰ
ਅਸੀਂ ਤਾਂ ਮੇਰੀ ਜਿਹੜੀ ਇੱਥੇ ਵਿਜ਼ਿਟ ਆ ਅਮਰੀਕਾ ਦੇ ਵਿੱਚ ਜਾਂ ਵਾਈਟ ਹਾਊਸ 'ਚ ਜਿਹੜੀ ਮੇਰੀ ਵਿਜ਼ਿਟ ਆ, ਇਹ ਦੁਵੱਲੇ ਸੰਬੰਧਾਂ ਨੂੰ ਮਜ਼ਬੂਤ ਕਰਨ ਦੀ ਦੀ ਜਿਹੜੀ ਮੇਰੀ ਵਿਜ਼ਿਟ ਆ, ਕੋਸ਼ਿਸ਼ ਆ ਵੀ ਅਸੀਂ ਦੁਵੱਲੇ ਸੰਬੰਧਾਂ ਨੂੰ ਮਜ਼ਬੂਤ ਕਰੀਏ।
ਹੂੰ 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 ਕਰਨ ਲਈ ਆ ਕੋਸ਼ਿਸ਼ ਆ। ਹੂੰ ਹੂੰ ਹੂੰ
ਦੁਵੱਲੇ ਸੰਬੰਧਾਂ ਦੇ ਵਿੱਚ ਕੀ ਗੱਲ ਹੋਈ?
ਹੂੰ
ਉਹ ਕਹਿੰਦੇ ਵੀ ਜਿਹੜਾ ਮੁੰਬਈ ਹਮਲਿਆਂ ਦਾ ਮੁਲਜ਼ਮ ਆ ਤਹੱਵਰ ਰਾਣਾ, ਚਲੋ ਉਹ ਤੁਹਾਨੂੰ ਦੇ ਦੇ ਦਿੰਦੇ ਆ, ਉਹ ਤਾਂ ਕੋਰਟ ਪਹਿਲਾਂ ਡਿਸਾਈਡ ਕਰ ਚੁੱਕੀ ਆ।
ਹਾਂ ਹਾਂ ਉਹਨੂੰ ਦੇ ਦਿੰਦੇ ਆ। ਹੂੰ ਹੂੰ
ਇਹ ਵੀ ਸੁਣਨ ਚ ਆ ਰਿਹਾ ਵੀ ਮੋਦੀ ਸਾਹਿਬ ਨੇ ਮੰਗ ਕੀਤੀ ਆ ਵੀ ਸਾਨੂੰ ਅਨਮੋਲ ਬਿਸ਼ਨੋਈ ਬਿਸ਼ਨੋਈ ਵੀ ਦੇ ਦਿਓ, ਨਾਲ ਇਹ ਵੀ ਕਹਿ ਗੋਲਡੀ ਬਰਾੜ ਵੀ ਦੇ ਦਿਓ, ਤੇ ਇਹਦੇ ਨਾਲ ਦੁਵੱਲੇ ਸੰਬੰਧ ਮਜ਼ਬੂਤ ਹੋਣਗੇ।
ਹੂੰ ਜੀ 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 ਗੋਲਡੀ ਬਰਾੜ ਵੀ ਦੇ ਦਿਓ। ਹੂੰ ਹਾਂ, ਮਜ਼ਬੂਤ ਹੋ ਜਾਣਗੇ।
ਡੇਵਿਡ ਕੋਲਮਨ ਹੈਡਲੀ ਜਿਹੜਾ ਮੁੰਬਈ ਧਮਾਕਿਆਂ ਦਾ ਜ਼ਿੰਮੇਵਾਰ ਆ, ਉਹ ਕਹਿੰਦੇ ਵੀ ਉਹਦੀ ਵੀ ਮੰਗ ਕੀਤੀ ਗਈ ਆ, ਪਰ ਹੁਣ ਮਸਲਾ ਇਹ ਆ ਵੀ ਉਹ ਅਮਰੀਕਾ ਉਹਨੂੰ ਸੌਂਪੂਗਾ ਜਾਂ ਨਹੀਂ ਸੌਂਪੂਗਾ।
ਹਾਂ ਹੂੰ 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 ਗਰ ਅਰੁਣਦੀਪ ਜੀ, ਗੱਲ ਫੇਰ ਉਹੀ ਆ ਗਈ ਕਿ ਜਿਵੇਂ ਵਿਕਸਿਤ ਮੁਲਕਾਂ ਦੇ ਮੰਤਰੀ ਜਦੋਂ ਗੱਲ ਕਰਦੇ ਨੇ, ਉਹ ਆਪਣੇ ਦੇਸ਼ ਦੇ ਨਾਗਰਿਕਾਂ ਦੇ ਲਈ ਗੱਲ ਕਰਦੇ ਨੇ, ਪਰ ਜਦੋਂ ਸਾਡੇ ਮੰਤਰੀ ਗੱਲ ਕਰਦੇ ਨੇ ਤਾਂ ਕੋਈ ਹੋਰ ਹੀ ਗੱਲਾਂ ਕਰਦੇ ਨੇ।
ਆ ਇਹ ਇਹ ਗੱਲ ਹੋਈ ਆ, ਮਤਲਬ ਉਹਨਾਂ ਦੇ ਲਈ ਮਹੱਤਵਪੂਰਨ ਜਿਹੜਾ ਆ ਉਹ ਉਹਨਾਂ ਦਾ ਮੁਲਕ, ਉਹਨਾਂ ਦੇ ਲੋਕ ਆ।
ਹੂੰ ਹਾਂ ਹਾਂ
ਅਸੀਂ ਵਿਕਾਸਸ਼ੀਲ ਦੇਸ਼ ਕਹਾਉਂਦੇ ਆ, ਅਸੀਂ ਲੇਲੜੀਆਂ ਕੱਢਦੇ ਆ।
ਹੂੰ ਹੂੰ
ਅਸਲ 'ਚ ਸਾਡੀਆਂ ਇਹ ਜਿਹੜੀਆਂ ਲੇਲੜੀਆਂ ਨੇ ਸਾਡੇ ਲੀਡਰਾਂ ਦੀਆਂ, ਸਾਡੀਆਂ ਨਹੀਂ, ਸਾਡੇ ਲੀਡਰਾਂ ਦੀਆਂ ਜਿਹੜੀਆਂ ਲੇਲੜੀਆਂ ਨੇ, ਉਹ ਇਹ ਲੇਲੜੀਆਂ ਨੇ ਵੀ ਸਾਡੀ ਭਾਰਤ ਦੇ ਵਿੱਚ ਇੱਕ ਸਾਖ ਵੱਡੀ ਬਣ ਸਕੇ।
ਹੂੰ ਹੂੰ ਹੂੰ
ਉਹ ਜਿਹੜੀ ਸਾਖ ਬਣ ਸਕੇ, ਉਹ ਸਾਖ ਦੇ ਚੱਕਰ ਦੇ ਵਿੱਚ ਦੁਨੀਆ ਨੂੰ ਅਸਲ 'ਚ ਅਸੀਂ ਦਿਖਾਉਣਾ ਚਾਹੁੰਦੇ, ਦੁਨੀਆ ਨੂੰ ਨਹੀਂ, ਦੁਨੀਆ ਨੂੰ ਤਾਂ ਤੁਹਾਡੇ ਬਾਰੇ ਪਤਾ ਹੀ ਆ, ਭਾਰਤ ਦੇ ਵਿੱਚ ਤੁਸੀਂ ਦਿਖਾਉਣਾ ਚਾਹੁੰਦੇ ਹੋ ਵੀ ਤੁਸੀਂ ਇੱਕ ਬਹੁਤ ਵੱਡੀ ਸ਼ਖਸੀਅਤ ਹੋ, ਇੱਕ ਬਹੁਤ ਵੱਡੀ ਤੁਹਾਡਾ ਕੱਦ ਆ, ਛਪੰਜਾ ਇੰਚ ਦੀ ਤੁਹਾਡੀ ਛਾਤੀ ਆ, ਤੁਸੀਂ ਵਿਸ਼ਵ ਗੁਰੂ ਹੋ।
ਹੂੰ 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 ਹੂੰ
ਇੱਦਾਂ ਦੀਆਂ ਗੱਲਾਂ ਤੁਸੀਂ ਭਾਰਤ ਦੇ ਵਿੱਚ ਆਪਣੇ ਵੋਟਰਾਂ ਨੂੰ ਦਿਖਾਉਣਾ, ਭਰਮਾਉਣ ਲਈ ਕਰਦੇ ਹੋ, ਪਰ ਉਹਦਾ ਹਕੀਕੀ ਰੂਪ ਦੇ ਵਿੱਚ ਲੋਕਾਂ ਨੂੰ ਕੋਈ ਲਾਭ ਨਹੀਂ ਆਉਂਦਾ।
ਭਰਮਾਉਣ ਲਈ ਕਰਦੇ ਹੋ। ਹੂੰ ਹੂੰ ਨਹੀਂ ਹੁੰਦਾ।
ਤੁਸੀਂ ਲੈਣ ਜਾਂਦੇ ਹੋ ਉੱਥੇ ਕੁਛ ਨਾ ਕੁਛ ਸਰਕਾਰਾਂ ਕੋਲ ਮੰਗਣ ਜਾਂਦੇ ਹੋ, ਉਲਟਾ ਤੁਸੀਂ ਸੌਦੇ ਕਰਕੇ ਉੱਥੇ ਆ ਜਾਂਦੇ ਹੋ ਉਹ ਤੇ ਸੌਦਾ ਵੀ ਘਾਟੇ ਦਾ ਕਰਦੇ ਹੋ।
ਹੂੰ ਹੂੰ ਤੇ ਸੌਦਾ ਵੀ ਘਾਟੇ ਦਾ ਹੋ ਜਾਂਦਾ ਆ। ਹੂੰ ਹੂੰ
ਬੇਸੀ ਅਸਲ ਦੇ ਵਿੱਚ ਤਾਂ ਜਿਵੇਂ ਕਾਮਰੇਡ ਕਹਿੰਦੇ ਹੁੰਦੇ ਇਹ ਗੱਲ ਕਿ ਇਹ ਜਿਹੜੇ ਸਾਡੇ ਮੁਲਕ ਦੇ ਸ਼ਾਸਕ ਨੇ, ਕਿ ਇਹ ਦਲਾਲ ਸਰਮਾਏਦਾਰ ਨੇ, ਇਹ ਇਹ ਦਲਾਲ ਸਰਮਾਏਦਾਰੀ ਦੀ ਗੱਲ ਕਰਦੇ ਨੇ।
ਹੂੰ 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 ਹੂੰ
ਇਹ ਭਾਰਤ ਦੇ ਸਰਮਾਏਦਾਰਾਂ ਦਾ, ਅਮਰੀਕਾ ਦੇ ਸਰਮਾਏਦਾਰਾਂ ਦੇ ਵਿਚੋਲੇ ਨੇ, ਦਲਾਲ ਨੇ।
ਹੂੰ ਜੀ
ਇਹ ਤੋਂ ਵੱਧ ਇਹਨਾਂ ਦੀ ਕੋਈ ਭੂਮਿਕਾ ਨਹੀਂ ਹੈਗੀ।
ਨਹੀਂ ਹੈਗੀ। ਬਿਲਕੁਲ ਅਰੁਣਦੀਪ ਜੀ, ਸਵਾਲ ਫੇਰ ਅਖੀਰ ਦੇ ਵਿੱਚ ਉੱਥੇ ਹੀ ਖੜੇ ਨੇ ਕਿ ਕੀ ਅਸੀਂ ਆਪਣੇ ਮੁਲਕ ਦੇ ਢਾਂਚੇ ਬਾਰੇ ਕਿਉਂ ਨਹੀਂ ਗੱਲ ਕਰਦੇ? ਅਸੀਂ ਆਪਣੀ ਸਿੱਖਿਆ ਨੀਤੀ ਨੂੰ, ਅਸੀਂ ਆਪਣੇ ਰੋਜ਼ਗਾਰ ਨੂੰ ਕਿਉਂ ਨਹੀਂ ਸੁਧਾਰਦੇ? ਅਸੀਂ ਆਪਣੇ ਆਪਣੇ ਨਾਗਰਿਕਾਂ ਦੇ ਬਾਰੇ ਕਿਉਂ ਨਹੀਂ ਸੋਚਦੇ? ਤੇ ਜੇਕਰ ਅਸੀਂ ਸੱਚ ਵਿੱਚ ਸੋਚਣ ਲੱਗ ਜਾਈਏ ਤੇ ਇਹ ਫਿਰ ਜਿਹੜੇ ਡੋਂਕੀ ਵਾਲੇ ਰੂਟ ਨੇ ਨਾ, ਇਹ ਜਿਹੜਾ ਨੈਕਸਸ ਹੈ ਜਿਹਦੀ ਜਿਹਦੀ ਚਿੰਤਾ ਮੋਦੀ ਸਾਹਿਬ ਨੇ ਜਤਾਈ ਆ, ਇਹ ਨੈਕਸਸ ਜਿਹੜਾ ਬਹੁਤ ਛੇਤੀ ਟੁੱਟ ਸਕਦਾ ਆ।
ਜੀ ਬਿਲਕੁਲ, ਜੀ ਬਿਲਕੁਲ, ਜੀ ਬਿਲਕੁਲ, ਜੀ ਬਿਲਕੁਲ ਜਾਣਾ ਚਾਹੀਦਾ।
ਸੋ ਹੁਣ ਮੈਨੂੰ ਲੱਗਦਾ ਆਪਾਂ ਚੱਲੀਏ, ਲਓ ਇਜਾਜ਼ਤ, ਧੰਨਵਾਦ।
ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty-four ਤੇ ਕਲਿੱਕ ਕਰੋ ਬੈਲ ਆਈਕਨ ਤੇ।